ਗੁੱਡ ਮਾਰਨਿੰਗ ਬੇਟਾ। ਅੱਜ ਆਪਾਂ ਚੈਪਟਰ ਰੀਡ ਆਊਟ ਕਰਨ ਵਾਲੇ ਹਾਂ ਰਾਜ, ਇਸ ਦਾ ਅਰਥ ਕੀ ਹੈ, ਤੱਤ ਕੀ ਹੈ, ਰਾਜ ਤੇ ਸਮਾਜ ਵਿੱਚ ਕੀ ਅੰਤਰ ਹੈ, ਰਾਜ ਅਤੇ ਸਰਕਾਰ ਵਿੱਚ ਕੀ ਅੰਤਰ ਹੈ। ਯਾਨੀ ਕਿ ਦੋ ਟਾਈਪ ਦਾ ਕੁਐਸਚਨ ਆ ਸਕਦਾ ਹੈ। ਜਾਂ ਤਾਂ ਉਹ ਪੁੱਛ ਸਕਦਾ ਐਗਜ਼ਾਮੀਨਰ ਕਿ ਰਾਜ ਦਾ ਅਰਥ ਅਤੇ ਉਹਦੇ ਤੱਤ ਦੱਸੋ, ਜਾਂ ਇਹ ਪੁੱਛ ਸਕਦੇ ਹਨ ਕਿ ਰਾਜ ਅਤੇ ਸਮਾਜ ਅਤੇ ਸਰਕਾਰ ਵਿਚਕਾਰ ਕੀ ਅੰਤਰ ਹੈ। ਠੀਕ ਹੈ, ਤੇ ਕੁਐਸਚਨ ਵੀ ਇੱਕ ਵਾਰੀ ਵੇਖ ਲੈਂਦੇ ਆ ਕਿ ਕਿਸ ਤਰ੍ਹਾਂ ਆ ਰਹੇ ਨੇ। ਵੇਖੋ ਬੇਟਾ, ਜਿਵੇਂ ਫਸਟ ਕੁਐਸਚਨ ਆ ਰਿਹਾ, ਰਾਜ ਦੀ ਪਰਿਭਾਸ਼ਾ ਦਿਓ ਅਤੇ ਇਸ ਦੇ ਜ਼ਰੂਰੀ ਤੱਤਾਂ ਦਾ ਵਰਣਨ ਕਰੋ। Define the state and discuss its essential elements. Coffee important chapter ਵਾ ਤੇ ਕੁਐਸਚਨ ਮੈਕਸਿਮਮ ਆ ਹੀ ਜਾਂਦਾ ਹੈ। ਤੇ ਰਾਜ ਦੀ ਕੀ ਪਰਿਭਾਸ਼ਾ ਦਿਓ, ਹੇਠ ਲਿਖੇ ਰਾਜ ਹਨ। ਇਹ ਇੰਨੀ ਵਾਰਾ ਨਹੀਂ ਹੁੰਦਾ ਹੈਗਾ, ਠੀਕ ਹੈ, ਜਸਟ ਇੱਕ ਵਾਰੀ ਫਿਗਰ ਆਊਟ ਕਰ ਲਿਓ। ਬਟ ਜ਼ਿਆਦਾ ਆਉਂਦੇ ਕੁਐਸਚਨ ਵਗੈਰਾ ਕਿ ਤੱਤ ਕੀ ਹੈ, ਕਿਉਂਕਿ ਸਾਡੇ ਸਿਲੇਬਸ ਵਿੱਚ ਨਹੀਂ ਹੈਗਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਸਿਲੇਬਸ ਵਿੱਚ ਨਹੀਂ ਹੈ। ਤੱਤ ਆਉਣਗੇ। ਫਿਰ ਕੁਐਸਚਨ ਹੋਰ ਕਿਸ ਤਰ੍ਹਾਂ ਮੋਲਡ ਹੋ ਕੇ ਆ ਸਕਦਾ ਹੈ? ਰਾਜ ਤੋਂ ਤੁਹਾਡਾ ਕੀ ਭਾਵ ਹੈ, ਰਾਜ ਦੇ ਜ਼ਰੂਰੀ ਤੱਤ ਦੱਸੋ, ਜਾਂ ਰਾਜ ਦੀ ਪਰਿਭਾਸ਼ਾ ਦਿਓ, ਉਸ ਦੇ ਜ਼ਰੂਰੀ ਤੱਤਾਂ ਦਾ ਵਰਣਨ ਕਰੋ ਤੇ ਇਹਨਾਂ ਵਿੱਚੋਂ ਕਿਹੜਾ ਤੱਤ ਵਧੇਰੇ ਜ਼ਰੂਰੀ ਹੈ। ਜੇਕਰ ਇਸ ਤਰ੍ਹਾਂ ਆ ਜਾਂਦਾ ਹੈ, ਪਹਿਲਾਂ ਤੁਸੀਂ ਰਾਜ ਦਾ ਮੀਨਿੰਗ, ਡੈਫੀਨੇਸ਼ਨ ਦੱਸੋਗੇ, then after ਜੋ ਉਹਦੇ ਚਾਰ ਤੱਤ ਆ ਉਹਨਾਂ ਦਾ ਵਰਣਨ ਕਰੋਗੇ, ਫਿਰ ਇਹ ਡਿਸਕ੍ਰਾਈਬ ਕਰੋਗੇ ਕਿ ਮਤਲਬ ਵੀ ਕੁਝ ਲੋਕ ਕਹਿੰਦੇ ਆ ਕਿ ਪ੍ਰਭੂਸੱਤਾ ਮਹੱਤਵਪੂਰਨ ਤੱਤ ਹੈਗਾ ਵਾ ਤੇ ਮਤਲਬ ਵੀ ਉਸ ਤੋਂ ਬਿਨਾਂ ਰਾਜ ਹੋਂਦ ਵਿੱਚ ਨਹੀਂ ਆ ਸਕਦਾ, ਕਿਉਂਕਿ ਬਾਕੀ ਸਾਰੀ ਇੰਸਟੀਟਿਊਸ਼ਨ ਵਗੈਰਾ ਹੁੰਦੀਆਂ ਵਾ, ਬਟ ਇਹੋ ਚੀਜ਼ ਆ ਪ੍ਰਭੂਸੱਤਾ ਦੇ ਕਾਰਨ ਕਰਕੇ ਇਹ ਦੂਜਿਆਂ ਨੂੰ ਹੁਕਮ ਦਿੰਦਾ ਹੈਗਾ। ਬਟ ਐਂਡ ਵਿੱਚ ਕਨਕਲੂਜਨ ਫੇਰ ਕਰ ਦੋਗੇ ਕਿ ਕਿਸੇ ਵੀ ਇੱਕ ਤੱਤ ਦੀ ਅਣਹੋਂਦ ਵਿੱਚ ਰਾਜ ਦੀ ਹੋਂਦ ਨਹੀਂ ਆ ਸਕਦੀ। ਕਹਿਣ ਦਾ ਭਾਵ ਕਿ ਜਿਸ ਤਰ੍ਹਾਂ ਐਗਜ਼ਾਮੀਨਰ ਕੁਐਸਚਨ ਪੁੱਟ ਕਰ ਰਿਹਾ, ਤੁਹਾਨੂੰ ਉਸੇ ਤਰ੍ਹਾਂ ਹੀ ਅਟੈਂਪਟ ਕਰਨਾ ਪਵੇਗਾ। ਆਹ ਚੀਜ਼ ਨਹੀਂ ਸਾਡੇ ਹੈਗੀ, ਠੀਕ ਆ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਨਹੀਂ ਹੈਗੀ। ਫਿਰ ਇਹ ਚੀਜ਼ ਪੁੱਛੀ ਜਾ ਸਕਦੀ ਹੈ, ਰਾਜ ਦੀ ਪਰਿਭਾਸ਼ਾ ਦਿਓ, ਉਸ 'ਤੇ ਜ਼ਰੂਰੀ ਅਤੇ ਗੈਰ ਜ਼ਰੂਰੀ ਤੱਤਾਂ ਦਾ ਵਰਣਨ ਕਰੋ। ਉਹ ਵੀ ਥੋੜ੍ਹਾ ਜਿਹਾ ਰੀਡ ਆਊਟ ਕਰਾਂਗੇ। ਬਾਕੀ ਹੋਰ ਦੇਖੋ ਜਿਹੜੇ ਕੁਐਸਚਨ ਵਗੈਰਾ ਆ ਰਹੇ ਆ ਕਿ ਰਾਜ ਤੇ ਸਮਾਜ ਵਿਚਕਾਰ, ਰਾਜ ਤੇ ਸਰਕਾਰ ਵਿਚਕਾਰ ਕੀ ਅੰਤਰ, ਇਸ ਤਰ੍ਹਾਂ ਕੁਐਸਚਨ ਬਣ ਕੇ ਆ ਰਹੇ ਆ। ਤੇ ਚਲੋ ਬੇਟਾ, ਸਟਾਰਟ ਕਰਦੇ ਹਾਂ। ਰਾਜ, ਜਿਵੇਂ ਕਿ ਸਾਨੂੰ ਪਤਾ ਹੈ ਕਿ ਰਾਜ ਸਰਵੋੱਚ, ਸਰਵਸ਼੍ਰੇਸ਼ਠ ਤੇ ਪ੍ਰਭੂਸੱਤਾ ਸੰਪੰਨ ਸੰਗਠਨ ਹੈ। ਸਰਵੋੱਚ ਦਾ ਤੁਹਾਨੂੰ ਪਤਾ ਹੈ ਕਿ ਸਾਰੀ ਇੰਸਟੀਟਿਊਸ਼ਨ ਤੋਂ ਸਭ ਤੋਂ ਉੱਚੀ ਜਿਹੜੀ ਇੰਸਟੀਟਿਊਸ਼ਨ ਆ ਉਹ ਰਾਜ ਦੀ ਹੈ, ਠੀਕ ਹੈ। ਤੇ ਪ੍ਰਭੂਸੱਤਾ ਦਾ ਭਾਵ ਇਹ ਕਿ ਪ੍ਰਭੂ ਪਲੱਸ ਸੱਤਾ, ਯਾਨੀ ਕਿ ਇਹਦੇ ਕੋਲ ਹੀ ਸਭ ਤੋਂ ਜ਼ਿਆਦਾ ਪਾਵਰ ਹੈ। ਇਹ ਇਸੇ ਪਾਵਰ ਦਾ ਕਰਕੇ ਦੂਜਿਆਂ ਨੂੰ ਹੁਕਮ ਦਿੰਦਾ ਹੈ, ਬਟ ਆਪ ਕਿਸੇ ਦਾ ਹੁਕਮ ਨਹੀਂ ਮੰਨਦਾ, ਠੀਕ ਹੈ। ਅਤੇ ਰਾਜ ਵਿੱਚ ਰਹਿੰਦਾ ਹਰ ਕੋਈ ਵਿਅਕਤੀ ਰਾਜ ਦੇ ਹੁਕਮਾਂ ਨੂੰ ਮੰਨਣ ਲਈ ਪਾਬੰਦ ਹੈ। ਰਾਜਨੀਤੀ ਸ਼ਾਸਤਰ ਦੇ ਪਰੰਪਰਾਵਾਦੀ ਵਿਦਵਾਨ ਰਾਜ ਨੂੰ ਰਾਜਨੀਤੀ ਸ਼ਾਸਤਰ ਦਾ ਕੇਂਦਰ ਬਿੰਦੂ ਮੰਨਦੇ ਸਨ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਆਪਾਂ ਦੋ ਤਰ੍ਹਾਂ ਦੇ ਵਿਦਵਾਨ ਪੜ੍ਹਦੇ ਆ। ਇੱਕ ਪਰੰਪਰਾਵਾਦੀ ਵਿਦਵਾਨ ਹੁੰਦੇ ਜੋ ਪੁਰਾਣੇ ਵਿਚਾਰਧਾਰਾ ਵਾਲੇ ਸੀ, ਜਿਹੜੇ ਜਸਟ ਰਾਜ ਨੂੰ ਫੋਕਸ ਰੱਖਦੇ ਸੀ, ਇੱਕ ਆਧੁਨਿਕ ਵਿਦਵਾਨ।
ਡਾਕਟਰ ਅਸੀਰਵਾਦਮ ਕਹਿੰਦਾ ਹੈਗਾ ਵਾ ਕਿ ਰਾਜ ਸਮਾਜਿਕ ਸੰਸਥਾ ਵਿੱਚ ਸਭ ਤੋਂ ਸਰਵ ਵਿਆਪਕ ਅਤੇ ਸਭ ਤੋਂ ਸ਼ਕਤੀਸ਼ਾਲੀ ਸੰਗਠਨ ਵਗੈਰਾ ਹੈਗਾ ਵਾ। ਕਹਿਣ ਦਾ ਭਾਵ ਕਿ ਰਾਜ ਦੇ ਕੋਲ ਇੱਕ ਦਬਾਅ ਪਾਉਣ ਵਾਲੀ ਕਾਨੂੰਨ ਦੀ ਸ਼ਕਤੀ ਹੈਗੀ ਆ। ਤੇ ਅਰਸਤੂ ਨੇ ਵੀ ਇਸ ਤਰ੍ਹਾਂ ਕਿਹਾ ਹੈਗਾ ਕਿ ਜੇ ਰਾਜ ਨਹੀਂ ਹੋਏਗਾ ਤੇ ਮਾਈਟ is right ਵਾਲੀ ਗੱਲ ਹੋ ਜਾਵੇਗੀ। ਤੇ ਰਾਜ ਦਾ ਹੋਣਾ ਜ਼ਰੂਰੀ ਹੈ ਕਿਉਂਕਿ ਇਹ ਸਾਡੀ ਭਲਾਈ ਵਾਸਤੇ, ਯਾਨੀ ਕਿ ਜਨਮ ਤੋਂ ਲੈ ਕੇ ਮਰਨ ਤੱਕ ਸਾਡੇ ਜੀਵਨ ਲਈ ਬਹੁਤ ਸਾਰੇ ਕੰਮ ਕਰਦਾ ਹੈ। ਰਾਜ ਸ਼ਬਦ ਦੀ ਉਤਪਤੀ, ਐਕਚੁਅਲੀ ਰਾਜ ਆਪਾਂ ਸ਼ਬਦ ਕਿਉਂ ਬੋਲਣ ਲੱਗ ਪਏ? ਆਪਾਂ ਇਹਨੂੰ ਦੇਸ਼, ਪ੍ਰਾਂਤ, ਆਪਾਂ ਹੋਰ ਕਿਉਂ ਨਹੀਂ ਸ਼ਬਦ ਬੋਲ ਰਹੇ? ਇਹ ਸ਼ਬਦ ਦਾ ਪ੍ਰਯੋਗ ਕਦੋਂ ਸ਼ੁਰੂ ਹੋਇਆ ਤੇ ਇਹਦੀ ਉਤਪਤੀ ਕਿੱਥੋਂ ਹੋਈ? ਕਹਿੰਦਾ ਜਿਹੜਾ ਰਾਜ ਸੀ, ਉਸ ਨੂੰ ਐਕਚੁਅਲੀ ਜਿਹੜੇ ਲੋਕ ਆ ਪੋਲਿਸ ਜਾਂ ਸਿਵਿਟਾਸ ਤੋਂ ਕਹਿੰਦੇ ਹੁੰਦੇ ਸੀ, ਠੀਕ ਹੈ। ਪੋਲਿਸ ਅਤੇ ਸਿਵਿਟਾਸ ਨਾਲ ਜਾਣਿਆ ਜਾਂਦਾ ਸੀ, ਜਿਸ ਦਾ ਅਰਥ ਹੁੰਦਾ ਸੀ ਨਗਰ ਰਾਜ, ਕਿਉਂਕਿ ਇਹ ਅਰਸਤੂ ਦੇ ਟਾਈਮ ਦੇ ਵਿੱਚ ਕੰਮ ਚੱਲ ਰਿਹਾ ਸੀ 300 ਸਦੀ ਵਿੱਚ। ਉਦੋਂ ਹੁੰਦਾ ਸੀ ਕਿ ਛੋਟੇ ਛੋਟੇ ਜਿਹੜੇ ਹੈਗੇ ਸੀ ਨਗਰ ਹੁੰਦੇ, ਇੱਕ ਛੋਟੇ ਜਿਹੇ ਸ਼ਹਿਰ ਜਿੱਡੇ, ਠੀਕ ਹੈ। ਰਾਜ ਸ਼ਬਦ ਦੀ ਬਾਅਦ ਵਿੱਚ ਸਭ ਤੋਂ ਪਹਿਲਾਂ ਟਿਪੀਕਲੀ ਜਿਹੜਾ ਵਰਡ ਵਾ ਉਹ ਯੂਜ਼ ਕੀਤਾ ਮੈਕਾਵਲੀ ਨੇ। ਮੈਕਾਵਲੀ ਨੇ ਇੱਕ ਕਿਤਾਬ ਲਿਖੀ ਸੀ ਦਾ ਪ੍ਰਿੰਸ, ਠੀਕ ਹੈ। ਉਹਦੇ ਵਿੱਚ ਉਸਨੇ ਇਸ ਸ਼ਬਦ ਦਾ ਬਾਰ-ਬਾਰ ਵਰਤੋਂ ਕੀਤੀ ਕਿ ਯਾਨੀ ਕਿ ਪ੍ਰਿੰਸ ਨੂੰ ਹੀ, ਜੋ ਰਾਜਾ ਹੁੰਦਾ ਸੀ, ਉਸੇ ਨੂੰ ਹੀ ਰਾਜ ਕਹਿਣਾ ਸ਼ੁਰੂ ਕਰਤਾ। ਕਹਿਣ ਦਾ ਭਾਵ ਕਿ ਮੈਕਾਵਲੀ ਦੀ ਕਿਤਾਬ ਲਿਖੀ ਹੋਈ ਜਿਹੜੀ ਪ੍ਰਿੰਸ ਆ, ਉਹ ਤੋਂ ਹੀ ਇਹ ਸ਼ਬਦ ਦਾ ਜਿਹੜੀ ਹੈਗੀ ਆ ਉਹ ਫੇਮਸ ਹੋਣਾ ਸ਼ੁਰੂ ਹੋ ਗਿਆ, ਵਰਤੋਂ ਹੋਣੀ ਸ਼ੁਰੂ ਹੋ ਗਈ। ਤੇ ਰਾਜ ਜਿਹੜਾ ਲਾਤੀਨੀ ਭਾਸ਼ਾ ਸ਼ਬਦ ਸਟੇਟਸ ਤੋਂ ਬਣਿਆ ਹੈ, ਜਿਸ ਦਾ ਭਾਵ ਇਹ ਹੈ ਕਿ ਸਾਰੇ ਹੀ ਜਿਹੜੀ ਕਮਿਊਨਿਟੀ ਆ, ਸੰਸਥਾਵਾਂ ਵਾ, ਉਹ ਤੋਂ ਸਭ ਤੋਂ ਉੱਚਾ ਸੰਗਠਨ ਹੈ। ਅੱਗੇ ਇਸ ਦਾ ਅਰਥ ਜਾਂ ਪਰਿਭਾਸ਼ਾ ਵਗੈਰਾ ਕਹਿੰਦਾ ਕਿ ਤੁਹਾਨੂੰ ਮੈਂ ਵੈਸੇ ਨੋਟਸ ਰਿਟਨ ਪਾਏ ਹੋਏ ਆ ਤੇ ਸਮਝਣ ਲਈ ਚੈਪਟਰ ਤੁਹਾਡਾ ਜਿਹੜਾ ਹੈਗਾ ਵਾ ਵੀਡੀਓ ਅਪਲੋਡ ਕਰ ਰਹੀ ਹੈਗੀ ਆ। ਕਹਿੰਦਾ ਰਾਜਨੀਤੀ ਸ਼ਾਸਤਰੀ ਅਤੇ ਰਾਜ ਦੀ ਪਰਿਭਾਸ਼ਾ ਦੇ ਸੰਬੰਧ ਵਿੱਚ ਇੱਕ ਵਿਚਾਰ ਨਹੀਂ ਹੈਗੇ, ਕੁਝ ਵੱਖਰੇ ਵੱਖਰੇ ਦੀ ਪਰਿਭਾਸ਼ਾ ਦਿੰਦੇ ਆ। ਅਰਸਤੂ ਕਹਿ ਦਿੰਦਾ ਸੀ, ਜਦੋਂ ਜਿਹੜਾ 300 ਸਦੀ ਵਾਲਾ ਸੀ, ਹੁਣ ਚੱਲ ਰਹੀ 21 ਸੈਂਚੁਰੀ, ਰਾਜ ਪਰਿਵਾਰਾਂ ਤੇ ਪਿੰਡਾਂ ਦਾ ਸੰਘ ਆ ਜਿਹੜੇ ਆਪਣੇ ਲਈ ਇੱਕ ਸੰਪੂਰਨ ਆਤਮ ਨਿਰਭਰ ਜੀਵਨ ਸਥਾਪਿਤ ਕਰਨਾ ਚਾਹੁੰਦੇ ਆ, ਜਿੱਥੇ ਸੁਖੀ ਤੇ ਸਤਿਕਾਰਪੂਰਨ ਜੀਵਨ ਹੋਏਗਾ। ਬੋਧਨ ਕਹਿੰਦਾ ਹੈਗਾ ਕਿ ਰਾਜ ਪਰਿਵਾਰਾਂ ਤੇ ਉਹਨਾਂ ਸਾਂਝੀ ਸੰਪਤੀ ਤੇ ਇੱਕ ਕਮਿਊਨਿਟੀ ਜਾਂ ਸਮੁਦਾਇ ਹੈ ਜਿਹਦੇ ਕੋਲ ਇਹ ਸਰਵਉੱਚ ਸ਼ਕਤੀ ਹੁੰਦੀ ਆ ਤੇ ਬੁੱਧੀ ਦੁਆਰਾ ਕਿਸੇ, ਯਾਨੀ ਕਿ ਜਿਹੜਾ ਸ਼ਾਸਨ ਚਲਾ ਰਿਹਾ ਹੈ, ਕੋਈ ਕਬੀਲੇ ਦਾ ਸਰਦਾਰ ਹੋ ਸਕਦਾ, ਰਾਜਾ ਹੋ ਸਕਦਾ ਹੈਗਾ ਵਾ, ਕੋਈ ਸ਼ਾਸਕ ਹੋ ਸਕਦਾ ਹੈਗਾ ਵਾ, ਉਹ ਬਹੁਤ ਹੀ ਤੇਜ਼ ਬੁੱਧੀ ਵਾਲਾ ਹੋਏਗਾ ਜਿਹੜਾ ਸਾਰੇ ਲੋਕਾਂ ਨੂੰ ਇੱਕ ਸੰਗਠਨ ਵਿੱਚ ਬੰਨ੍ਹ ਕੇ ਰੱਖਦਾ ਹੈਗਾ ਵਾ। ਵੁਡਰੋ ਵਿਲਸਨ ਕਹਿੰਦਾ ਹੈਗਾ ਕਿ ਇੱਕ ਨਿਸ਼ਚਿਤ ਇਲਾਕੇ ਦੇ ਅੰਦਰ ਕਾਨੂੰਨ ਦੁਆਰਾ ਸੰਗਠਿਤ ਲੋਕਾਂ ਨੂੰ ਰਾਜ ਕਿਹਾ ਜਾਂਦਾ ਹੈ, ਠੀਕ ਹੈ। ਸੋ ਆਪਾਂ ਡੈਫੀਨੇਸ਼ਨ ਤੋਂ ਵੇਖ ਕੇ ਇਹ ਕਹਿ ਸਕਦੇ ਹੈਗੇ ਆ ਕਿ ਕਿ ਰਾਜ ਕੀ ਆ? ਰਾਜ ਕੀ ਆ? ਰਾਜ ਇੱਕ ਰਾਜਨੀਤਿਕ ਰੂਪ ਵਿੱਚ ਸੰਗਠਿਤ ਲੋਕਾਂ ਦਾ ਸਮੂਹ ਆ, ਜਿਹੜਾ ਕਿ ਨਿਸ਼ਚਿਤ ਧਰਤੀ ਤੇ ਵਸੇ ਹੁੰਦੇ ਹਨ, ਉਹਨਾਂ ਦੀ ਆਪਣੀ ਸਰਕਾਰ ਹੁੰਦੀ ਆ, ਅੰਦਰੂਨੀ ਤੇ ਬਾਹਰੀ ਕੰਟਰੋਲ ਤੋਂ ਮੁਕਤ ਹੁੰਦੇ ਆ। ਕਹਿਣ ਦਾ ਭਾਵ ਕਿ ਇਹਦੇ ਵਿੱਚ ਚਾਰ ਤੱਤ ਹੁੰਦੇ ਹਨ। ਇੱਕ ਤੇ ਇਹ ਹੋ ਗਿਆ, ਉਹ ਇਹਨਾਂ 'ਚ ਲੋਕ ਸ਼ਾਮਲ ਆ, ਦੂਜਾ ਨਿਸ਼ਚਿਤ ਟੁਕੜੇ ਵਿੱਚ ਵਸੇ ਹੋਏ ਆ, ਤੀਜੀ ਸਰਕਾਰ, ਚੌਥਾ ਉਹਨਾਂ ਕੋਲ ਪ੍ਰਭੂਸੱਤਾ ਹੈ। ਸੋ ਇਸ ਦੇ ਕੋਲ ਚਾਰ ਤੱਤ ਪਾਏ ਜਾਂਦੇ ਹਨ। ਪਹਿਲਾ ਤੱਤ ਆ ਗਿਆ ਜਨਸੰਖਿਆ। ਜਨਸੰਖਿਆ ਦੇ ਅੰਡਰ ਜਿਹੜੇ ਹੈਗੇ ਆ, ਉਹ ਚਾਰ ਤੱਤ ਪਾਏ ਜਾਂਦੇ ਹੈਗੇ ਆ। ਜਦੋਂ ਆਪਾਂ ਜਨਸੰਖਿਆ ਦਾ ਆਕਾਰ, ਆਕਾਰ ਕਿੰਨਾ ਹੋਣਾ ਚਾਹੀਦਾ ਹੈਗਾ, ਉਚਿਤ ਜਨਸੰਖਿਆ ਕਿੰਨੀ ਹੋਣੀ ਚਾਹੀਦੀ ਹੈਗੀ ਆ, ਜਨਸੰਖਿਆ ਦੀ ਬਣਤਰ ਕਿਹੋ ਜਿਹੀ ਹੋਣੀ ਚਾਹੀਦੀ ਆ, ਇਸ ਤਰ੍ਹਾਂ ਇਹ ਜਨਸੰਖਿਆ ਦੇ ਅੰਡਰ ਹੀ ਪੁਆਇੰਟ ਆਉਂਦੇ ਹੈਗੇ ਆ। ਕਹਿੰਦਾ ਜਨਸੰਖਿਆ ਜਿਹੜਾ ਹੈਗਾ ਵਾ ਰਾਜ ਦਾ ਮਹੱਤਵਪੂਰਨ ਤੱਤ ਹੈ। ਜਨਸੰਖਿਆ ਤੋਂ ਬਿਨਾਂ ਆਪਾਂ ਰਾਜ ਦੀ ਕਲਪਨਾ ਵਗੈਰਾ ਵੀ ਨਹੀਂ ਕਰ ਸਕਦੇ। ਮੰਨ ਲਓ ਰੇਗਿਸਤਾਨ ਆ, ਐਮਾਜ਼ੋਨ ਦੇ ਜੰਗਲ ਵਗੈਰਾ ਹੈਗੇ ਆ, ਠੀਕ ਆ, ਸਮੁੰਦਰ ਆ, ਉਹਨੂੰ ਆਪਾਂ ਰਾਜ ਨਹੀਂ ਕਹਿ ਸਕਦੇ। ਕਿਉਂ? ਕਿਉਂਕਿ ਉੱਥੇ ਇਨਸਾਨ ਨਹੀਂ ਵਸਦੇ ਹੈਗੇ। ਹੁਣ ਜਨਸੰਖਿਆ ਦਾ ਆਕਾਰ ਕਿੰਨਾ ਹੋਣਾ ਚਾਹੀਦਾ? ਇਹ ਵੱਖਰੇ ਵੱਖਰੇ ਵਿਦਵਾਨਾਂ ਨੇ ਵੱਖਰੇ ਵੱਖਰੇ ਵਿਚਾਰ ਦਿੱਤੇ ਆ। ਗਾਰਨਰ ਕਹਿੰਦਾ ਮੋਰ ਲੈਸ ਨੰਬਰਸ, ਥੋੜ੍ਹੇ ਬਹੁਤੇ ਲੋਕਾਂ ਦਾ ਸਮੂਹ ਹੋਣਾ ਚਾਹੀਦਾ ਹੈ, ਪਰ ਇਹ ਵੀ ਗੱਲ ਆਪਾਂ ਸਹੀ ਸਾਬਤ ਨਹੀਂ ਕਰ ਸਕਦੇ ਹੈਗੇ। ਪਲੈਟੋ ਕਹਿੰਦਾ 5040 ਹੋਣੀ ਚਾਹੀਦੀ ਹੈ, ਤੁਹਾਨੂੰ ਪਤਾ, ਪਰ ਅੱਜ ਤੇ ਜਨਸੰਖਿਆ ਬਹੁਤ ਜ਼ਿਆਦਾ ਹੈਗੀ ਆ, ਕਰੋੜਾਂ ਦੇ ਹਿਸਾਬ ਨਾਲ ਜਨਸੰਖਿਆ ਹੈ। ਅਰਸਤੂ ਕਹਿੰਦਾ ਹੈਗਾ ਨਾ ਤਾਂ ਜ਼ਿਆਦਾ ਹੋਣੀ ਚਾਹੀਦੀ, ਨਾ ਹੀ ਘੱਟ ਹੋਣੀ ਚਾਹੀਦੀ ਹੈਗੀ ਆ। ਰੂਸੋ ਕਹਿੰਦਾ ਕਿ ਪ੍ਰਤੱਖ ਲੋਕਤੰਤਰ ਦਾ ਸਮਰਥਕ ਸੀ ਅਤੇ ਇਸ ਲਈ ਉਹ ਕਹਿੰਦਾ ਸੀ ਕਿ ਜਨਸੰਖਿਆ 10,000 ਤੱਕ ਹੋਣੀ ਚਾਹੀਦੀ ਆ। ਕਹਿਣ ਦਾ ਭਾਵ ਕਿ ਤਿੰਨ ਚਾਰ ਵਿਦਵਾਨਾਂ ਨੇ ਵੱਖਰੇ ਵੱਖਰੇ ਵਿਚਾਰ ਦਿੱਤੇ ਆ। ਗਾਰਨਰ ਕਹਿੰਦਾ ਹੈ ਕਿ ਥੋੜ੍ਹੇ ਬਹੁਤੇ ਅਣਗਿਣਤ ਲੋਕ, ਪਲੈਟੋ ਕਹਿੰਦਾ ਹੈ ਕਿ 5040, ਅਰਸਤੂ ਕਹਿੰਦਾ ਹੈ ਕਿ ਨਾ ਜ਼ਿਆਦਾ ਨਾ ਘੱਟ, ਰੂਸੋ ਕਹਿੰਦਾ ਹੈ ਕਿ 10,000 ਤੱਕ ਜਨਸੰਖਿਆ ਹੋਣੀ ਚਾਹੀਦੀ ਆ। ਪਰ ਸਾਨੂੰ ਕਲੀਅਰ ਕੱਟ ਪਤਾ ਹੈ ਕਿ ਸਾਡੀ ਦੁਨੀਆ ਵਿੱਚ ਇਹੋ ਜਿਹੇ ਦੇਸ਼ ਆ ਜਿਨ੍ਹਾਂ ਦੀ ਹੱਦੋਂ ਵੱਧ ਜਨਸੰਖਿਆ ਹੈਗੀ ਆ, ਜਿਵੇਂ ਚਾਈਨਾ, ਇੰਡੀਆ ਵਗੈਰਾ ਦੇਸ਼ ਹੈਗੇ ਆ, ਅਤੇ ਕੁਝ ਇਹੋ ਜਿਹੇ ਦੇਸ਼ ਆ ਜਿਨ੍ਹਾਂ ਦੀ ਬਹੁਤ ਥੋੜ੍ਹੀ ਸੰਖਿਆ ਹੈ ਉਹਨਾਂ ਦੇ ਮੁਕਾਬਲੇ। ਚਾਈਨਾ ਦੇ ਮੰਨ ਲਓ 141 ਕਰੋੜ ਸੰਖਿਆ ਹੈ, ਉਹਦੇ ਮੁਕਾਬਲੇ ਜਿਹੜਾ ਇੱਕ ਵੈਟੀਕਨ ਸਿਟੀ ਹੈ, ਇੱਕ ਸਵਿਟਜ਼ਰਲੈਂਡ ਦੇਸ਼ ਵਾ, ਉਹਦੀ ਸਿਰਫ ਬਹੁਤ ਥੋੜ੍ਹੀ ਸੰਖਿਆ, ਯਾਨੀ ਕਿ ਲੱਖਾਂ ਦੇ ਵਿੱਚ ਹੀ ਸਿਰਫ 70 ਲੱਖ ਕਹਿ ਲਓ ਜਨਸੰਖਿਆ ਹੈ। ਕਹਿਣ ਦਾ ਭਾਵ ਕਿ ਆਪਾਂ ਕਿਸੇ ਨੂੰ ਇਹ ਠੋਸ ਨਹੀਂ ਸਕਦੇ ਹੈਗੇ ਕਿ ਜਨਸੰਖਿਆ ਕਿੰਨੀ ਹੋਣੀ ਚਾਹੀਦੀ ਆ। ਇੰਨੀ ਕੁ ਹੋਵੇ ਕਿ ਉਹ ਆਪਣੀ ਹੱਦਾਂ ਦੀ ਰਾਖੀ ਕਰ ਸਕੇ, ਆਪਣੇ ਲੋਕਾਂ ਦਾ ਜਿਹੜਾ ਗਾ ਰਾਜ ਜਿਹੜਾ ਗਾ ਆਪਣੀ ਜਨਸੰਖਿਆ ਨੂੰ ਵਧੀਆ ਸਰਵਾਈਵ ਕਰਵਾ ਸਕੇ, ਠੀਕ ਹੈ। ਫਿਰ ਉਚਿਤ ਜਨਸੰਖਿਆ, ਭਾਵੇਂ ਕਿ ਵਰਤਮਾਨ ਰਾਜਾਂ ਦੀ ਜਨਸੰਖਿਆ ਆਪਾਂ ਨਿਸ਼ਚਿਤ ਨਹੀਂ ਕਰ ਸਕਦੇ, ਪਰੰਤੂ ਅਰਸਤੂ ਦੇ ਵਿਚਾਰ ਨਾਲ ਥੋੜ੍ਹੇ ਜਿਹਾ ਆਪਾਂ ਸਹਿਮਤ ਵਾਂ ਕਿ ਇੰਨੀ ਕੁ ਹੋਣੀ ਚਾਹੀਦੀ ਹੈ ਕਿ ਆਪਣੇ ਜਿਹੜੇ ਵੀ ਭੂ ਖੇਤਰ ਵਿੱਚ ਰਹਿ ਰਹੇ ਹੈਗੇ ਆ, ਜਿਸ ਵੀ ਧਰਤੀ 'ਤੇ ਰਹਿ ਰਹੇ ਆ, ਉਹ ਆਪਣੀ ਲੋੜਾਂ ਦੀ ਪੂਰਤੀ ਕਰ ਸਕਣ, ਪਰ ਇੰਨੀ ਘੱਟ ਵੀ ਨਹੀਂ ਹੋਣੀ ਚਾਹੀਦੀ ਕਿ ਉਹ ਆਪਣੀ ਹੱਦਾਂ ਦੀ ਹੀ ਰਾਖੀ ਨਾ ਕਰ ਸਕੇ, ਹੈ ਨਾ। ਮੰਨ ਲਓ ਕਿ ਜਿਵੇਂ ਕੈਨੇਡਾ ਵਾ, ਕੈਨੇਡਾ ਦਾ ਏਰੀਆ ਬਹੁਤ ਵੱਡਾ ਹੈ, ਠੀਕ ਹੈ, ਅਤੇ ਉਹਦੇ ਵਿੱਚ ਮੰਨ ਲਓ ਕੈਨੇਡਾ ਦੇ ਸਿਰਫ ਇੱਥੇ ਕੀ ਲੋਕ ਸਾਰੇ ਵਸੀ ਜਾ ਰਹੇ ਆ, ਅਤੇ ਇੱਧਰੋਂ ਫਿਰ ਚਾਰੋਂ ਪਾਸੋਂ ਉਦੋਂ ਹਮਲੇ ਹੋਣ ਦਾ ਡਰ ਰਹੇਗਾ, ਕਿਉਂਕਿ ਇੱਥੇ ਲੋਕਾਂ ਦੀ ਜਨਸੰਖਿਆ ਹੀ ਨਹੀਂ ਹੈਗੀ।
ਇੰਨੀ ਜ਼ਿਆਦਾ ਵੀ ਨਹੀਂ ਹੋਣੀ ਚਾਹੀਦੀ ਹੈਗੀ ਕਿ ਉਹ ਆਪਣੇ ਧਰਤੀ 'ਤੇ ਰਹਿ ਹੀ ਨਾ ਸਕਣ, ਤੇ ਇੰਨੀ ਘੱਟ ਵੀ ਨਹੀਂ ਹੋਣੀ ਚਾਹੀਦੀ ਕਿ ਆਪਣੀ ਸਰਹੱਦਾਂ ਦੀ ਰਾਖੀ ਹੀ ਨਾ ਕਰ ਸਕਣ, ਠੀਕ ਹੈ। ਕਹਿਣ ਦਾ ਭਾਵ ਬੈਲੈਂਸ ਹੋਣਾ ਚਾਹੀਦਾ ਹੈਗਾ ਵਾ। ਫਿਰ ਜਨਸੰਖਿਆ ਦੀ ਬਣਤਰ ਕਿਹੋ ਜਿਹੀ ਹੋਣੀ ਚਾਹੀਦੀ ਆ? ਕੁਝ ਲੋਕ ਕਹਿੰਦੇ ਆ ਕਿ ਹੋਮੋਜੀਨੀਅਸ ਹੋਣੀ ਚਾਹੀਦੀ ਆ, ਯਾਨੀ ਕਿ ਇੱਕੋ ਹੀ ਭਾਸ਼ਾ, ਇੱਕੋ ਹੀ ਧਰਮ, ਇੱਕੋ ਰੀਤੀ ਰਿਵਾਜ ਦੇ ਲੋਕ ਵਗੈਰਾ ਹੋਣੇ ਚਾਹੀਦੇ ਹੈਗੇ ਆ। ਬਟ ਫਿਰ ਉਹੀ ਚੀਜ਼ ਕਿ ਅੱਜ ਦੇ ਸਮੇਂ ਵਿੱਚ, ਅੱਜ ਦੀ ਦੁਨੀਆ ਦੇ ਸਮੇਂ ਵਿੱਚ ਇਹ ਚੀਜ਼ਾਂ ਪੋਸੀਬਲ ਨਹੀਂ ਆ। ਅਸਾਂ ਹੋਮੋਜੀਨੀਅਸ ਨੂੰ, ਜੀਨੀਅਸ ਨੂੰ ਜਾਂ ਸਮਰੂਪ ਨੂੰ ਜਾਂ ਯਾਨੀ ਕਿ ਇੱਕੋ ਜਿਹਾ ਸਾਰਾ ਕੁਛ ਹੋਵੇ, ਇਹ ਚੀਜ਼ਾਂ ਪੋਸੀਬਲ ਨਹੀਂ। ਅੱਜ ਕੱਲ੍ਹ ਕਿਹੜੀ ਚੀਜ਼ ਆ ਰਹੀ ਹੈ? ਹੈਟਰੋਜੀਨੀਅਸ, ਅਸਮਾਨ ਰੂਪ ਆ ਰਿਹਾ ਹੈ। ਯਾਨੀ ਕਿ ਆਪਾਂ ਇੰਡੀਆ ਹੀ ਲਗਾ ਲਈਏ, ਇੰਡੀਆ ਵਿੱਚ ਵੱਖਰੇ ਵੱਖਰੇ ਭਾਸ਼ਾ, ਧਰਮ, ਰੀਤੀ ਰਿਵਾਜ ਦੇ ਵਗੈਰਾ ਲੋਕ ਵਗੈਰਾ ਰਹਿੰਦੇ ਹਨ ਅਤੇ ਉਸ ਵਿੱਚ ਸਾਰੇ ਧਰਮਾਂ ਦੇ ਲੋਕ ਵਗੈਰਾ, ਸਾਰੀ ਜਾਤ, ਸਾਰੀ ਭਾਸ਼ਾ ਦੇ ਲੋਕ ਹੋ ਸਕਦੇ ਹਨ। ਪਰ ਸਾਨੂੰ ਪਤਾ ਹੈ ਕਿ ਉਸ ਵਿੱਚ ਤਿੰਨ ਟਾਈਪ ਦੇ ਲੋਕ ਆਉਂਦੇ ਹਨ। ਇੱਕ ਨਾਗਰਿਕ, ਜਿਨ੍ਹਾਂ ਨੂੰ ਮਤਲਬ ਵੀ ਜਿਵੇਂ ਆਧਾਰ ਕਾਰਡ ਬਣਿਆ ਹੈ, ਵੋਟਰ ਕਾਰਡ ਬਣਿਆ ਹੈ, ਸਿਟੀਜ਼ਨ ਵਗੈਰਾ ਹੈਗੇ ਆ। ਦੂਜੇ ਪਰਜਾ, ਜਿਹੜੇ ਮਤਲਬ ਜਸਟ ਸਬਜੈਕਟਸ ਵਗੈਰਾ ਮੰਨੇ ਜਾਂਦੇ ਹੈਗੇ ਆ, ਅਜੇ ਬੱਚੇ ਨੇ, ਠੀਕ ਆ, ਉਹਨਾਂ ਦਾ ਆਧਾਰ ਆਪਣਾ ਵੋਟਰ ਕਾਰਡ ਨਹੀਂ ਬਣਿਆ ਹੈਗਾ, ਠੀਕ ਆ, ਜਾਂ ਅਪਰਾਧੀ ਆ ਜਾਂ ਕੁਝ ਦਿਵਾਲੀਆ, ਪਾਗਲ ਵਗੈਰਾ, ਇਸ ਤਰ੍ਹਾਂ ਕੈਦੀ ਵਗੈਰਾ ਹੈਗੇ ਆ। ਅਤੇ ਕੁਝ ਵਿਦੇਸ਼ੀ, ਜਿਹੜੇ ਕਿ ਜਸਟ ਦੁਨੀਆ ਆਪਣੇ ਦੇਸ਼ ਵਿੱਚ ਘੁੰਮਣ ਫਿਰਨ ਵਗੈਰਾ ਲਈ ਆਉਂਦੇ ਆ, ਬਟ ਉਹ ਕਦੇ ਵੀ ਰਾਜ ਪ੍ਰਬੰਧ ਦੇ ਵਿੱਚ ਕੋਈ ਭਾਗ ਵਗੈਰਾ ਨਹੀਂ ਲੈਂਦੇ ਹੈਗੇ, ਠੀਕ ਹੈ। ਉਸ ਨੂੰ ਮਤਲਬ ਜਿਹੜਾ ਹੈਗਾ ਵਿਦੇਸ਼ੀ ਕਿਹਾ ਜਾਂਦਾ। ਯਾਨੀ ਕਿ ਕਹਿਣ ਦਾ ਭਾਵ ਕਿ ਹਰੇਕ ਦੇਸ਼ ਵਿੱਚ ਤਿੰਨ ਟਾਈਪ ਦੇ ਲੋਕ ਪਾਏ ਜਾਂਦੇ ਆ: ਸਿਟੀਜ਼ਨ, ਪਰਜਾ ਐਂਡ ਵਿਦੇਸ਼ੀ। ਅੱਗੇ ਨੈਕਸਟ ਪੁਆਇੰਟ ਆ ਗਿਆ ਨਿਸ਼ਚਿਤ ਇਲਾਕਾ। ਫਿਰ ਮੈਂ ਵੰਸ ਅਗੇਨ ਦੱਸ ਦਵਾਂ ਬੇਟਾ ਕਿ ਤੁਸੀਂ ਜਿਹੜਾ ਜਨਸੰਖਿਆ ਦਾ ਪੁਆਇੰਟ ਆ, ਉਹਦੇ ਵਿੱਚ ਸਾਰੇ ਹੀ ਪੁਆਇੰਟ ਲਿਖਣੇ ਆ, ਸਭ ਪੁਆਇੰਟ। ਇਸ ਤਰ੍ਹਾਂ ਨਹੀਂ ਕਿ ਇਕੱਲਾ ਜਨਸੰਖਿਆ ਲਿਖ ਕੇ ਤੇ ਉਹ ਇੱਕੋ ਪੈਰਾ ਬਣਾ ਦੋਗੇ, ਠੀਕ ਹੈ। ਇਸ ਤਰ੍ਹਾਂ ਤੁਹਾਡੇ 7 ਪੇਜ ਫਿਲ ਨਹੀਂ ਹੋਣਗੇ ਤੇ ਐਗਜ਼ਾਮੀਨਰ ਵੀ ਫਿਰ 20 ਵਿੱਚੋਂ 7, 8 ਜਾਂ 10 ਨੰਬਰ ਦੇਵੇਗਾ। ਬਟ ਜੇਕਰ ਤੁਸੀਂ ਸਿਸਟਮੈਟਿਕਲੀ ਕੁਐਸਚਨ ਨੂੰ ਇਸ ਨੂੰ ਅਟੈਂਪਟ ਕਰਦੇ ਹੋ ਤਾਂ ਫਿਰ ਹੀ ਨੰਬਰ ਪੂਰੇ ਆਉਣਗੇ। ਨੈਕਸਟ ਹੈ ਨਿਸ਼ਚਿਤ ਇਲਾਕਾ। ਨਿਸ਼ਚਿਤ ਇਲਾਕਾ ਅੰਦਰ ਵੀ ਜਿਹੜੇ ਗਿਆ ਦੋ ਤਿੰਨ ਪੁਆਇੰਟ ਆਉਂਦੇ ਆ ਕਿ ਨਿਸ਼ਚਿਤ ਇਲਾਕਾ ਕਿਹਨੂੰ ਕਿਹਾ ਗਿਆ, ਭੂ ਖੇਤਰ ਕੀ ਹੁੰਦਾ, ਭੂ ਖੇਤਰ ਦਾ ਆਕਾਰ ਕੀ ਹੁੰਦਾ ਹੈ ਤੇ ਉਹਦੀ ਪ੍ਰਕਿਰਤੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਇਹਦੀ ਹੱਦਾਂ ਕਿਹੋ ਜਿਹੀਆਂ ਹੋਣੀਆਂ ਚਾਹੀਦੀਆਂ। ਯਾਨੀ ਕਿ ਚਾਰ ਪੰਜ ਇਹਦੇ ਅੰਡਰ ਪੁਆਇੰਟ ਆ ਰਿਹਾ ਗਿਆ। ਕਹਿੰਦਾ ਨਿਸ਼ਚਿਤ ਇਲਾਕਾ ਰਾਜ ਦਾ ਜ਼ਰੂਰੀ ਤੱਤ ਹੈ। ਮਨੁੱਖਾਂ ਦਾ ਸਮੂਹ ਜਦੋਂ ਤੱਕ ਇੱਕ ਨਿਸ਼ਚਿਤ ਇਲਾਕੇ 'ਤੇ ਨਹੀਂ ਰਹਿ ਜਾਂਦਾ, ਉਦੋਂ ਤੱਕ ਰਾਜ ਹੋਂਦ ਵਿੱਚ ਨਹੀਂ ਆਉਂਦਾ। ਐਗਜ਼ਾਮਪਲ ਦਿੱਤੀ ਹੈ ਇਜ਼ਰਾਈਲ ਦੇਸ਼ ਦੀ। ਵੇਖੋ, ਇਜ਼ਰਾਈਲ ਕੋਲ ਸਰਕਾਰ ਵੀ ਸੀ ਆਪਣੀ, ਜਨਸੰਖਿਆ ਵੀ ਸੀ, ਈਵਨ ਕਿ ਪ੍ਰਭੂ ਸੱਤਾ ਵੀ ਸੀ, ਹੈ ਨਾ। ਉਹ ਆਪਣੇ ਹੀ ਜੋ ਹੁਕਮ ਹੁੰਦੇ ਸੀ, ਉਹਨੂੰ ਹੀ ਕਹਿਣਾ ਮੰਨਦੇ ਸੀ। ਬਟ ਉਹ ਦੇਸ਼ ਹੋਂਦ ਵਿੱਚ ਨਹੀਂ ਆਇਆ ਜਦੋਂ ਤੱਕ ਉਹ ਨਿਸ਼ਚਿਤ ਇਲਾਕੇ 'ਚ ਨਹੀਂ ਵਸ ਗਏ। ਜਦੋਂ ਉਹ ਇਜ਼ਰਾਈਲ ਵਿੱਚ ਵਸ ਗਏ ਸਾਰੇ ਯਹੂਦੀ ਲੋਕ, ਤਾਂ ਫਿਰ ਉਹ ਇਜ਼ਰਾਈਲ ਦੇਸ਼ ਹੋਂਦ ਵਿੱਚ ਆਇਆ। ਉਸ ਨੂੰ ਕਿਹਾ ਜਾਂਦਾ ਨਿਸ਼ਚਿਤ ਇਲਾਕਾ ਹੋਣਾ ਜ਼ਰੂਰੀ ਆ। ਤੇ ਭੂ ਖੇਤਰ ਦਾ ਅਰਥ ਕੀ ਹੁੰਦਾ? ਕਹਿੰਦਾ ਭੂ ਖੇਤਰ ਦਾ ਮਤਲਬ ਸਿਰਫ ਖੁਸ਼ਕ ਜ਼ਮੀਨ ਨਹੀਂ ਹੁੰਦੀ, ਸਗੋਂ ਜਿਹੜੀ ਉੱਪਰਲਾ ਆਸਮਾਨ ਆ, ਪਾਣੀ ਆ, ਹਵਾ ਵਾ, ਖਣਿਜ ਆ, ਪਦਾਰਥ ਵਾ, ਸਾਰਾ ਕੁਝ ਇਹ ਚੀਜ਼ਾਂ ਵਿੱਚ ਸ਼ਾਮਲ ਹੁੰਦੀਆਂ ਹਨ।
ਆਕਾਰ ਕਿੰਨੇ ਕਿਹੋ ਜਿਹਾ ਹੋਣਾ ਚਾਹੀਦਾ ਹੈ? ਇਹਦੇ ਵਿੱਚ ਪਲੈਟੋ, ਅਰਸਤੂ, ਰੂਸੋ ਨੇ ਜਿਹੜੇ ਹੈਗੇ ਆ ਵੱਖਰੇ ਵੱਖਰੇ ਆਪਣੇ ਵਿਚਾਰ ਵਗੈਰਾ ਦਿੱਤੇ ਹੈਗੇ ਆ। ਬਟ ਸਾਨੂੰ ਪਤਾ ਕਿ ਆਪਾਂ ਆਕਾਰ ਵੀ ਜਨਸੰਖਿਆ ਵਾਂਗੂ ਨਿਸ਼ਚਿਤ ਨਹੀਂ ਕਰ ਸਕਦੇ, ਕਿਉਂਕਿ ਬਹੁਤ ਛੋਟੇ ਛੋਟੇ ਦੇਸ਼ ਵੀ ਹਨ ਅਤੇ ਬਹੁਤ ਵੱਡੇ ਵੀ ਹਨ। ਰੂਸ, ਚੀਨ, ਸੰਯੁਕਤ ਰਾਜ ਅਮਰੀਕਾ, ਬ੍ਰਾਜ਼ੀਲ, ਕੈਨੇਡਾ, ਆਸਟ੍ਰੇਲੀਆ, ਭਾਰਤ ਵਰਗੇ ਬਹੁਤ ਵੱਡੇ ਵੱਡੇ ਖੇਤਰ ਪੱਖੋਂ ਬਹੁਤ ਵੱਡੇ ਵੱਡੇ ਦੇਸ਼ ਵਗੈਰਾ ਹੈਗੇ ਆ। ਅਤੇ ਇਸ ਦੇ ਕੰਪੈਰੀਜ਼ਨ ਬਹੁਤ ਛੋਟੇ ਛੋਟੇ ਖੇਤਰ ਵਾਲੇ ਵੀ ਦੇਸ਼ ਹੈਗੇ ਆ, ਜਿਵੇਂ ਮਰੀਨੋ ਆ, ਮੋਨਾਕੋ ਆ, ਨਾਰੂ ਆ, ਵੈਟੀਕਨ ਆ। ਕੋਈ ਦੋ ਨਾਮ ਯਾਦ ਰੱਖ ਲਿਓ। ਛੋਟੇ ਖੇਤਰ ਵਾਲੇ ਵੀ ਦੇਸ਼ ਹੈਗੇ ਆ ਅਤੇ ਉਹਨਾਂ ਕੋਲ ਚਾਰੇ ਤੱਤ ਹੈਗੇ ਆ ਅਤੇ ਉਹ ਰਾਜ ਨੇ, ਠੀਕ ਹੈ। ਇਸ ਕਰਕੇ ਰਾਜ ਦਾ ਭੂ ਖੇਤਰ ਇੰਨਾ ਛੋਟਾ ਨਹੀਂ ਹੋਣਾ ਚਾਹੀਦਾ ਕਿ ਲੋਕ ਆਪਣਾ ਗੁਜ਼ਾਰਾ ਨਾ ਕਰ ਸਕਣ, ਅਤੇ ਇੰਨਾ ਵੱਡਾ ਵੀ ਨਹੀਂ ਹੋਣਾ ਕਿ ਉਹ ਆਪਣੀ ਸੀਮਾ ਦੇ ਹੱਦਾਂ ਦੀ ਰਾਖੀ ਹੀ ਨਾ ਕਰ ਸਕਣ। ਪ੍ਰਕਿਰਤੀ ਕਿਹੋ ਜਿਹੀ ਹੋਣੀ ਚਾਹੀਦੀ ਹੈਗੀ ਆ? ਰਾਜ ਦੇ ਵਿਸਤ੍ਰਿਤ ਭੂ ਖੇਤਰ ਦੇ ਨਾਲ ਨਾਲ ਰਾਜ ਦਾ ਪੌਣ ਪਾਣੀ ਉਚਿਤ ਹੋਣਾ ਚਾਹੀਦਾ, ਰਾਜ ਦੀ ਭੂਮੀ ਉਪਜਾਊ ਹੋਣੀ ਚਾਹੀਦੀ, ਖਣਿਜ ਪਦਾਰਥਾਂ ਨਾਲ ਭਰਪੂਰ ਹੋਣੀ ਚਾਹੀਦੀ ਆ, ਤਾਂ ਜੋ ਲੋਕ ਆਪਣਾ ਜੀਵਨ ਵਧੀਆ ਖੁਸ਼ਹਾਲੀ ਨਾਲ ਸਰਵਾਈਵ ਕਰ ਸਕਣ। ਹੱਦਾਂ, ਕਹਿੰਦਾ ਹੱਦਾਂ ਦੋਵੇਂ ਟਾਈਪ ਦੀਆਂ ਹੋ ਸਕਦੀਆਂ, ਕੁਦਰਤੀ ਵੀ ਹੋ ਸਕਦੀਆਂ, ਬਣਾਵਟੀ ਵੀ ਹੋ ਸਕਦੀਆਂ। ਕੁਦਰਤੀ ਐਵੇਂ ਹੁੰਦੀਆਂ ਜਿਵੇਂ ਮੰਨ ਲਓ ਜੰਗਲ ਆ ਗਿਆ ਅੱਗੇ, ਨਦੀ ਆ ਗਈ, ਸਮੁੰਦਰ ਆ ਗਿਆ, ਪਹਾੜ ਆ ਗਏ, ਇਹ ਜਿਹੜੀਆਂ ਕੁਦਰਤੀ ਹੁੰਦੀਆਂ। ਬਣਾਵਟੀ ਹੁੰਦੀਆਂ ਜਿਹੜੀਆਂ ਖੁਦ ਆਪ ਬਣਾਈਆਂ ਹੁੰਦੀਆਂ, ਜਿਵੇਂ ਇੰਡੀਆ, ਬੰਗਲਾਦੇਸ਼, ਇੰਡੀਆ, ਚਾਈਨਾ, ਇੰਡੀਆ ਆਪਣਾ ਜਿਹੜਾ ਹੈਗਾ ਪਾਕਿਸਤਾਨ, ਆਪਾਂ ਖੁਦ ਉੱਥੇ ਤਾਰਾਂ ਲਾਈਆਂ ਹੋਈਆਂ, ਕੰਢਿਆਂ ਵਾਲੀ ਤਾਰਾਂ ਲਾਈਆਂ ਹੋਈਆਂ, ਅਤੇ ਉਹ ਹੱਦਾਂ ਆਪਾਂ ਬਣਾਵਟੀ ਬਣਾਈਆਂ। ਅਤੇ ਉਹ ਸਮੱਸਿਆ ਖੜ੍ਹੀ ਰਹਿੰਦੀ ਹੈਗੀ ਆ ਕਿ ਟਾਈਮ ਟੂ ਟਾਈਮ ਇਹ ਚੀਜ਼ਾਂ ਆਉਂਦੀਆਂ ਰਹਿੰਦੀਆਂ ਕਿ ਇਸ ਹੱਦ ਤੱਕ ਜਿਹੜਾ ਹੈਗਾ ਅੱਗੇ ਵੀ ਮੇਰੀ ਜ਼ਮੀਨ ਹੈਗੀ ਸੀ, ਅਤੇ ਤਾਂ ਕਰਕੇ ਹਮਲੇ ਹੁੰਦੇ ਰਹਿੰਦੇ ਆ, ਘੁਸਪੈਠ ਵਗੈਰਾ ਹੁੰਦੀ ਰਹਿੰਦੀ ਹੈਗੀ ਆ, ਅਤੇ ਉਹ ਪ੍ਰੋਬਲਮ ਬਣੀ ਰਹਿੰਦੀ ਹੈਗੀ ਆ। ਅਤੇ ਕੁਦਰਤੀ ਹੱਦਾਂ ਜਿਹੜੀ ਹੈਗੀ ਮੱਚ ਬੈਟਰ ਰਹਿੰਦੀ ਹੈਗੀ ਆ। ਸਰਕਾਰ ਕੀ ਆ? ਸਰਕਾਰ ਤੁਹਾਨੂੰ ਪਤਾ ਹੈ ਕਿ ਤੀਜਾ ਅੰਗ ਹੁੰਦੀ ਆ, ਠੀਕ ਆ। ਅੱਗੋਂ ਥਰਡ ਪੁਆਇੰਟ ਆ ਗਿਆ, ਤੀਜਾ ਤੱਤ। ਇਹ ਲੋਕਾਂ ਨੂੰ ਸੰਗਠਿਤ ਕਰਦੀ ਆ ਅਤੇ ਰਾਜ ਦੀ ਇੱਛਾ ਦਾ ਪ੍ਰਗਟਾਵਾ ਕਰਦੀ ਆ। ਵਨਸ ਅਗੇਨ, ਲੋਕਾਂ ਨੂੰ ਸੰਗਠਿਤ ਕਰਦੀ ਆ ਅਤੇ ਰਾਜ ਦੀ ਇੱਛਾ ਦਾ ਪ੍ਰਗਟਾਵਾ ਕਰਦੀ ਆ। ਜੇ ਸਰਕਾਰ ਨਹੀਂ ਹੋਏਗੀ ਤਾਂ ਦੇਸ਼ ਵਿੱਚ ਕੌਣ ਸ਼ਾਂਤੀ ਬਣਾ ਕੇ ਰੱਖੇਗਾ? ਕੌਣ ਪੂਰੇ ਸਮਾਜ ਨੂੰ, ਪੂਰੇ ਦੇਸ਼ ਨੂੰ ਸਿਸਟਮੈਟਿਕਲੀ ਚਲਾਵੇਗਾ ਅਤੇ ਕੌਣ ਬਾਹਰੀ ਹਮਲੇ ਤੋਂ ਰਾਖੀ ਰੱਖੇਗਾ? ਇਸ ਤਰ੍ਹਾਂ ਤਾਂ ਕੀ ਹੋਏਗਾ, ਸਰਕਾਰ ਤੋਂ ਬਿਨਾਂ ਤਾਂ ਦੇਸ਼ ਵਿੱਚ ਅਰਾਜਕਤਾ ਫੈਲ ਜਾਵੇਗੀ। ਫਾਰ this reason ਸਰਕਾਰ ਹੋਣਾ ਜ਼ਰੂਰੀ ਆ। ਅੰਗ ਕਿੰਨੇ ਹੁੰਦੇ ਸਰਕਾਰ ਦੇ? ਤੁਹਾਨੂੰ ਪਤਾ ਤਿੰਨ ਅੰਗ ਹੁੰਦੇ ਹੈਗੇ ਆ, ਵਿਧਾਨ ਪਾਲਿਕਾ, ਕਾਰਜਪਾਲਿਕਾ ਅਤੇ ਨਿਆਂਪਾਲਿਕਾ, ਠੀਕ ਆ। ਤੇ ਪਤਾ ਆਪਣਾ ਆਪਣਾ ਇਹ ਕੰਮ ਕਰਦੇ ਹੈਗੇ ਆ। ਸਰਕਾਰ ਦੇ ਰੂਪ, ਸਰਕਾਰ ਦੇ ਰੂਪ ਕਿਸੇ ਵੀ ਟਾਈਪ ਦਾ ਹੋ ਸਕਦਾ। ਰਾਜਤੰਤਰ ਹੋ ਸਕਦਾ, ਮੰਨ ਲਓ ਕਿ ਮੋਨਾਰਕੀ ਸਿਸਟਮ ਆ, ਰਾਜਿਆਂ ਦਾ ਰਾਜ ਆ, ਜਿਵੇਂ ਇੰਗਲੈਂਡ ਦਾ ਬਾਦਸ਼ਾਹ ਹੈ, ਹੈ ਨਾ, ਚਾਰਲਸ ਪ੍ਰਿੰਸ ਵਗੈਰਾ। ਕੁਲੀਨਤੰਤਰ ਹੋ ਸਕਦਾ ਹੈਗਾ ਵਾ ਕਿ ਕੁਝ ਕੁ ਲੋਕਾਂ ਦਾ ਗਰੁੱਪ ਉਹੀ ਸਰਕਾਰ ਚਲਾ ਰਹੇ ਬੜੇ ਟਾਈਮ ਦੀ। ਲੋਕਤੰਤਰ ਹੋ ਸਕਦਾ ਜਿਵੇਂ ਇੰਡੀਆ ਵਿੱਚ ਆ। ਤਾਨਾਸ਼ਾਹੀ ਹੋ ਸਕਦੀ ਹੈ, ਜਿਵੇਂ ਡਿਕਟੇਟਰ ਜਿਹੜਾ ਹੈਗਾ ਸੀ ਹਿਟਲਰ ਸੀ, ਮੁਸੋਲੀਨੀ ਸੀ, ਠੀਕ ਹੈ, ਇਸ ਤਰ੍ਹਾਂ। ਗਣਤੰਤਰ ਹੋ ਸਕਦਾ ਹੈਗਾ, ਇਕਾਤਮ ਪ੍ਰਣਾਲੀ ਹੋ ਸਕਦੀ ਹੈ, ਸੰਘਾਤਮ ਪ੍ਰਣਾਲੀ ਹੋ ਸਕਦੀ ਆ, ਸੰਸਦੀ ਪ੍ਰਣਾਲੀ ਹੋ ਸਕਦੀ ਹੈ। ਸਰਕਾਰ ਦੀ ਕੋਈ ਵੀ ਕਿਸਮ ਵਗੈਰਾ ਹੋ ਸਕਦੀ ਹੈਗੀ ਆ, ਠੀਕ ਹੈ। ਸਿਰਫ ਸਰਕਾਰ ਦਾ ਕੰਮ ਤਾਂ ਰਾਜ ਪ੍ਰਬੰਧ ਚਲਾਉਣਾ ਹੀ ਹੁੰਦਾ ਹੈ। ਚੌਥਾ ਜਿਹੜਾ ਇੰਪੋਰਟੈਂਟ ਪੁਆਇੰਟ ਆ ਗਿਆ, ਪ੍ਰਭੂਸੱਤਾ।
ਪ੍ਰਭੂਸੱਤਾ ਕੀ ਆ? ਕਹਿੰਦਾ ਕਿ ਇਹ ਮਹੱਤਵਪੂਰਨ ਚੌਥਾ ਤੱਤ ਹੈ। ਕਈ ਵਿਦਵਾਨ ਤਾਂ ਪ੍ਰਭੂਸੱਤਾ ਨੂੰ ਸਭ ਤੋਂ ਮਹੱਤਵਪੂਰਨ ਤੱਤ ਮੰਨਦੇ ਆ, ਕਿਉਂਕਿ ਪ੍ਰਭੂਸੱਤਾ ਰਾਜ ਦੀ ਸਰਵਉੱਚ ਸ਼ਕਤੀ ਹੁੰਦੀ ਹੈ। ਇਹੋ ਚੀਜ਼ ਜਿਹੜੀ ਹੈ ਨਾ, ਇਸ ਨੂੰ ਸਭ ਤੋਂ ਜ਼ਿਆਦਾ ਸਰਵਸ਼ਕਤੀਮਾਨ ਬਣਾਉਂਦੀ ਹੈ। ਇਸ ਸ਼ਕਤੀ ਦੇ ਪ੍ਰਯੋਗ ਨਾਲ ਰਾਜ ਵਿਅਕਤੀਆਂ ਅਤੇ ਸੰਸਥਾਵਾਂ ਕੋਲ ਆਪਣੇ ਹੁਕਮਾਂ ਦੀ ਪਾਲਣਾ ਕਰਵਾਉਂਦਾ ਹੈ। ਇਸ ਲਾਈਨ ਨੂੰ ਯਾਦ ਰੱਖਿਓ। ਐਸੇ ਸ਼ਕਤੀ ਦੀ ਵਰਤੋਂ ਨਾਲ ਰਾਜ ਵਿਅਕਤੀਆਂ ਜਾਂ ਸੰਸਥਾਵਾਂ ਕੋਲ ਆਪਣੇ ਹੁਕਮਾਂ ਦੀ ਪਾਲਣਾ ਕਰਾਉਂਦਾ, ਪਰ ਆਪ ਕਿਸੇ ਦੇ ਹੁਕਮ ਨੂੰ ਮੰਨਣ ਲਈ ਪਾਬੰਦ ਨਹੀਂ ਹੁੰਦਾ। ਕਹਿੰਦੇ ਕਿ ਪ੍ਰਭੂਸੱਤਾ ਦੋ ਟਾਈਪ ਦੀ ਹੋ ਸਕਦੀ ਹੈਗੀ ਆ, ਅੰਦਰੂਨੀ ਪ੍ਰਭੂਸੱਤਾ ਤੇ ਬਾਹਰੀ ਪ੍ਰਭੂਸੱਤਾ। ਅੰਦਰੂਨੀ ਦਾ ਭਾਵ ਕਿ ਜਿਵੇਂ ਇੰਡੀਆ, ਇੰਡੀਆ ਵਿੱਚ ਕੋਈ ਵੀ ਪ੍ਰਾਂਤ ਇਹ ਨਹੀਂ ਕਹਿ ਸਕੇਗਾ ਕਿ ਮੈਂ ਇੰਡੀਆ ਦਾ ਵਿਰੋਧ ਕਰਦਾ। ਸਰਕਾਰ ਦਾ ਵਿਰੋਧ ਕਰ ਸਕਦਾ, ਇੰਡੀਆ ਦਾ ਨਹੀਂ, ਠੀਕ ਹੈ। ਸੰਵਿਧਾਨ ਦਾ ਨਹੀਂ ਕਰ ਸਕਦਾ, ਇੰਡੀਆ ਦਾ ਨਹੀਂ ਕਰ ਸਕਦਾ ਹੈਗਾ, ਤੇ ਜਾਂ ਮੈਂ ਇੰਡੀਆ ਤੋਂ ਅਲੱਗ ਹੋਣਾ ਚਾਹੁੰਦਾ ਹੈਗਾ, ਕੋਈ ਉਹਦੇ ਖਿਲਾਫ ਘੁਸਪੈਠ, ਕੋਈ ਅੱਤਵਾਦੀ ਮੁਹਿੰਮ ਨਹੀਂ ਚਲਾ ਸਕਦਾ, ਠੀਕ ਹੈ। ਅੰਦਰੂਨੀ ਪ੍ਰਭੂਸੱਤਾ ਦਾ ਭਾਵ ਕਿ ਰਾਜ ਦੀ ਸਰਵਉੱਚ ਸ਼ਕਤੀ ਤੋਂ ਜੋ ਰਾਜ ਦੀ ਹੱਦਾਂ ਦੇ ਅੰਦਰ ਰਹਿਣ ਵਾਲੇ ਹਰ ਵਿਅਕਤੀ ਦੇ ਸੰਗਠਨ 'ਤੇ ਲਾਗੂ ਹੁੰਦੀ ਹੈ। ਰਾਜ ਇਹਨਾਂ ਦੇ ਹਰ ਪ੍ਰਕਾਰ ਦਾ ਆਦੇਸ਼ ਦੇ ਸਕਦਾ ਹੈ ਤੇ ਉਹਨਾਂ ਨੂੰ ਪਾਲਣਾ ਕਰਨੀ ਹੀ ਪੈਂਦੀ ਹੈ। ਬਾਹਰੀ ਪ੍ਰਭੂਸੱਤਾ ਦਾ ਭਾਵ ਕਿ ਅਸੀਂ ਕਿਸੇ ਦੇਸ਼ ਦੇ ਕੰਟਰੋਲ ਵਿੱਚ ਨਹੀਂ ਆ। ਸਾਨੂੰ USA ਜਾਂ ਰਸ਼ੀਆ ਜਾਂ ਹੋਰ ਕੋਈ ਦੇਸ਼ ਸਾਨੂੰ ਗਾਈਡਲਾਈਨ ਨਹੀਂ ਦੇ ਸਕਦਾ ਕਿ ਤੁਸੀਂ ਇਹਦੇ ਨਾਲ ਸੰਬੰਧ ਬਣਾਓ, ਇਹਦੇ ਨਾਲ ਨਾ ਬਣਾਓ, ਇਹਦੇ ਨਾਲ ਸੰਧੀਆਂ ਕਰੋ, ਇਹਦੇ ਨਾਲ ਨਾ ਕਰੋ। ਇਹ ਸਾਡੀ ਆਪਣਾ ਵੇਖਿਆ ਵੇਖਿਆ ਜਾਊਗਾ ਕਿ ਸਾਡੇ ਹਿੱਤ ਕਿਹਦੇ ਵਿੱਚ, ਸਾਨੂੰ ਕਿਹਦੇ ਵਿੱਚ ਲਾਭ ਹੋ ਰਿਹਾ ਹੈ, ਠੀਕ ਹੈ। ਤੇ ਜਿਹੜੀਆਂ ਅਸੀਂ ਕਿਸੇ ਨਾਲ ਸੰਧੀਆਂ ਜਾਂ ਸੰਗਠਨ ਦੇ ਮੈਂਬਰ ਬਣੇ ਆ ਜਾਂ ਸੰਧੀਆਂ ਕਰਦੇ ਹਾਂ, ਸਮਝੌਤੇ ਕਰਦੇ ਹਾਂ, ਉਹ ਅਸੀਂ ਆਪਣੇ ਦੇਸ਼ ਦੇ ਵਿਕਾਸ ਨੂੰ ਧਿਆਨ ਵਿੱਚ ਰੱਖ ਕੇ ਕਰਦੇ ਹਾਂ, ਪਰ ਸਾਡੇ 'ਤੇ ਕੋਈ ਜ਼ਬਰਦਸਤੀ ਨਹੀਂ ਹੋ ਸਕਦੀ ਹੈਗੀ। ਇਸ ਦਾ ਭਾਵ ਹੈ ਕਿ ਰਾਜ ਕਿਸੇ ਦੂਜੇ ਰਾਜ ਜਾਂ ਕਿਸੇ ਹੋਰ ਬਾਹਰੀ ਸ਼ਕਤੀ ਦੇ ਅਧੀਨ ਨਹੀਂ, ਉਹ ਆਪਣੀ ਕਿਸਮਤ ਆਪ ਬਣਾਉਂਦਾ ਹੈ, ਕਿਸੇ ਵੀ ਬਾਹਰੀ ਸ਼ਕਤੀ ਨੂੰ ਆਪਣੇ ਹੁਕਮ ਚਲਾਉਣ ਨਹੀਂ ਦਿੰਦਾ। ਪਰ ਕੁਝ ਆਲੋਚਕ ਕਹਿ ਦਿੰਦੇ ਹੈਗੇ ਕਿ ਕੋਈ ਵੀ ਰਾਜ ਬਾਹਰੀ ਰੂਪ 'ਚ ਸੁਤੰਤਰ ਨਹੀਂ, ਕਿਉਂਕਿ ਉਹਨੂੰ ਅੰਤਰਰਾਸ਼ਟਰੀ ਸੰਗਠਨ ਜਿਵੇਂ UNO ਆ, ਤੁਹਾਨੂੰ ਪਤਾ ਹੈ, ਹੈ ਨਾ, UNO ਜਿਹੜਾ ਹੈਗਾ ਵਾ, WHO ਆ, ਠੀਕ ਆ, WTO ਆ, ਆਪਾਂ ਇੰਡੀਆ ਦੇ ਮੈਂਬਰ ਬਣੇ ਹੋਏ ਨਾ ਹਰੇਕ ਦੇ। ਅੰਤਰਰਾਸ਼ਟਰੀ ਸੰਗਠਨਾਂ ਤੇ ਅੰਤਰਰਾਸ਼ਟਰੀ ਕਾਨੂੰਨਾਂ ਦੁਆਰਾ ਲਗਾਈ ਗਈ ਪਾਬੰਦੀਆਂ ਸਵੀਕਾਰ ਕਰਦਾ ਹੈ। ਬਟ ਫਿਰ ਵੰਸ ਅਗੇਨ ਇਹ ਗੱਲ ਸਾਨੂੰ ਯਾਦ ਰੱਖਣੀ ਚਾਹੀਦੀ ਹੈ, ਇਹ ਪਾਬੰਦੀਆਂ ਅਸੀਂ ਆਪਣੀ ਮਰਜ਼ੀ ਨਾਲ ਲਗਾਈਆਂ ਹੋਈਆਂ ਹੈ ਕਿ ਸਾਨੂੰ ਇਸ ਦੇ ਵਿੱਚ ਲਾਭ ਹੋ ਰਿਹਾ। ਜੇ ਸਾਨੂੰ ਲੱਗ ਰਿਹਾ ਕਿ ਸਾਡੇ 'ਤੇ ਜ਼ਿਆਦਾ ਇੰਟਰਫੇਅਰ ਹੋ ਰਿਹਾ, ਤਾਂ ਅਸੀਂ ਪਾਬੰਦੀਆਂ ਨੂੰ ਨਾ ਵੀ ਕਰ ਸਕਦੇ ਹੈਗੇ ਆ। ਤੇ ਕੁਝ ਲੋਕ ਕਹਿ ਦਿੰਦੇ ਆ ਕਿ ਜਿਹੜੀ ਇਹ ਰਾਜ ਦੀ ਪ੍ਰਭੂਸੱਤਾ ਨਾ, ਉਹ ਸਿਰਫ ਇੱਕ ਕਲਪਨਾ ਹੈ। ਕਿਉਂ ਕਲਪਨਾ ਹੈ? ਕਹਿੰਦੇ ਕਿ ਅੱਜ USA ਵਰਗੇ, ਰਸ਼ੀਆ ਵਰਗੇ ਜਿਹੜੇ ਤਾਕਤਵਰ ਦੇਸ਼ ਬਣ ਗਏ ਆ ਤੇ ਉਹ ਬਾਕੀ ਦੇਸ਼ਾਂ ਨੂੰ ਆਪਣੇ ਇਸ਼ਾਰਿਆਂ 'ਤੇ ਨਚਾਉਂਦੇ ਆ ਤੇ ਵੱਡੇ ਵੱਡੇ ਜੋ ਜਿਹੜੇ ਸੰਗਠਨ ਉਹਨਾਂ ਦੇ ਮੈਂਬਰ ਬਣੇ ਹੋਏ ਆ, ਤੇ ਇਸ ਕਰਕੇ ਜਿਹੜਾ ਹੈਗਾ ਵਾ ਸਾਨੂੰ ਉਹਦੇ ਹਿਸਾਬ ਨਾਲ ਚੱਲਣਾ ਪੈਂਦਾ, ਇੱਕ ਕੋਰੀ ਕਲਪਨਾ ਹੈ। ਬਟ ਇਹ ਵੀ ਗੱਲ ਸੱਚ ਵਗੈਰਾ ਨਹੀਂ ਹੈਗੀ। ਵਰਤਮਾਨ ਸਥਿਤੀਆਂ ਵਿੱਚ ਰਾਜ ਦੀ ਪ੍ਰਭੂਸੱਤਾ ਜਾਂ ਪ੍ਰਭੂਸੱਤਾ ਸੰਪੰਨ ਰਾਜ ਦਾ ਵਿਚਾਰ ਇੱਕ ਕੋਰੀ ਕਲਪਨਾ ਪ੍ਰਤੀਤ ਹੁੰਦਾ। ਅੱਜ ਅੰਤਰਰਾਸ਼ਟਰੀ ਖੇਤਰ 'ਚ ਮਾਈਟ is right ਵਾਲੀ ਗੱਲ ਹੋ ਚੁੱਕੀ ਹੈ। ਹਮੇਸ਼ਾ ਜਿਹੜੇ ਅਮੀਰ ਦੇਸ਼ ਵਾ, ਕਮਜ਼ੋਰਾਂ ਨੂੰ ਆਪਣੀ ਕਠਪੁਤਲੀ ਬਣਾਉਂਦੇ ਆ। ਕਹਿੰਦਾ ਪਰ ਜੇਕਰ ਕੋਈ ਰਾਸ਼ਟਰ ਦਾ ਸ਼ਕਤੀਸ਼ਾਲੀ ਰਾਸ਼ਟਰਾਂ ਦੀ ਅਧੀਨਤਾ ਸਵੀਕਾਰ ਕਰਨ ਨੂੰ ਤਿਆਰ ਨਹੀਂ ਹੁੰਦਾ, ਤਾਂ ਅੰਤਰਰਾਸ਼ਟਰੀ ਸ਼ਾਂਤੀ ਲਈ ਖਤਰਾ ਜਾਂ ਮਨੁੱਖੀ ਅਧਿਕਾਰ ਦੀ ਉਲੰਘਣਾ ਆਦਿ ਦਾ ਬਹਾਨਾ ਲਗਾ ਕੇ ਉਹਦੇ ਵਿੱਚ ਜਿਹੜਾ ਗਾ ਹਮਲਾ ਕਰ ਦਿੰਦਾ ਵਾ। ਐਗਜ਼ਾਮਪਲ ਦਿੱਤੀ ਹੈਗੀ ਆ ਕਿ ਜਿਵੇਂ ਨਾਟੋ ਜਿਹੜੀ ਹੈਗੀ ਆ, ਯੂਗੋਸਲੇਵੀਆ ਜਾਂ ਦੂਜੇ ਦੇਸ਼ਾਂ ਵਿੱਚ ਹਮਲਾ ਵਗੈਰਾ ਕਰਦੀ ਆ। ਸਿੱਟਾ ਹੁਣ ਕੀ ਆ? ਉੱਪਰ ਲਿਖੇ ਵਿਚਾਰ ਨੂੰ ਪੜ੍ਹਨ ਪਿੱਛੋਂ ਆਪਾਂ ਸਿੱਟੇ ਤੇ ਪੁੱਜਦੇ ਹਾਂ ਕਿ ਰਾਜ ਦੇ ਨਿਰਮਾਣ ਲਈ ਜਨਸੰਖਿਆ, ਨਿਸ਼ਚਿਤ ਇਲਾਕਾ, ਸਰਕਾਰ ਤੇ ਪ੍ਰਭੂਸੱਤਾ ਹੋਣਾ ਜ਼ਰੂਰੀ ਹੈ ਅਤੇ ਇਹਨਾਂ ਚਾਰ ਤੱਤਾਂ ਵਿੱਚ ਜੇਕਰ ਇੱਕ ਵੀ ਤੱਤ ਨਹੀਂ ਹੈਗਾ ਤਾਂ ਰਾਜ ਹੋਂਦ ਵਿੱਚ ਨਹੀਂ ਆ ਸਕਦਾ ਹੈਗਾ। ਤੇ ਕਿਹੜਾ ਤੱਤ ਜ਼ਰੂਰੀ ਹੈ, ਕਿਹੜਾ ਨਹੀਂ, ਇਹ ਗੱਲ ਨਹੀਂ ਕਹੀ ਜਾ ਸਕਦੀ। ਸਾਰੇ ਤੱਤ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਹੋ ਗਿਆ ਬੇਟਾ ਇੱਕ ਕੁਐਸਚਨ। ਜਿਹੜੇ ਰਾਜ ਦੇ ਗੈਰ ਜ਼ਰੂਰੀ ਤੱਤ, ਇਹ ਵੀ ਕੁਐਸਚਨ ਬਣ ਕੇ ਆ ਰਿਹਾ ਹੈਗਾ ਵਾ, ਉਸ ਨੂੰ ਵੇਖੋ। ਇਹ ਦੋ ਤਰ੍ਹਾਂ ਦਾ ਕੁਐਸਚਨ ਬਣ ਸਕਦਾ ਹੈ ਕਿ ਰਾਜ ਦੇ ਗੈਰ ਜ਼ਰੂਰੀ ਤੱਤ ਕਿਹੜੇ ਆ, ਨਾਨ ਐਸੈਂਸ਼ੀਅਲ ਐਲੀਮੈਂਟਸ ਵਗੈਰਾ ਜਾਂ other characteristics of the state ਆ। ਤੇ ਰਾਜ ਦੀ ਕਰੈਕਟਰਿਸਟਿਕਸ ਵੀ ਵਗੈਰਾ ਕਿਹਾ ਜਾ ਸਕਦਾ, ਫੀਚਰ ਕਰੈਕਟਰਿਸਟਿਕਸ ਵੀ ਬੋਲਿਆ ਜਾ ਸਕਦਾ ਹੈਗਾ ਵਾ। ਹੋਰ ਕਿਹੜੇ ਜ਼ਰੂਰੀ, ਜ਼ਰੂਰੀ ਨਹੀਂ ਬਟ ਜਿਹੜੇ ਹੈਗੇ ਮਤਲਬ ਵੀ ਉਹ ਆਪਾਂ ਕਹਿ ਦਿੰਦੇ ਆ ਕਿ ਹਾਂ ਜੇ ਇਹ ਚੀਜ਼ਾਂ ਹੋਣਗੀਆਂ ਤਾਂ ਦੇਸ਼ ਵਧੀਆ ਚੱਲੇਗਾ, ਠੀਕ ਹੈ। ਪਹਿਲਾ ਹੈਗਾ ਏਕਤਾ। ਏਕਤਾ ਦਾ ਭਾਵ ਕਿ ਰਾਜ ਵਿੱਚ ਰਹਿਣ ਵਾਲੇ ਲੋਕਾਂ ਦਾ ਇੱਕ ਹੀ ਰਾਜਨੀਤਿਕ ਸੰਗਠਨ ਹੋਣਾ ਚਾਹੀਦਾ, ਜਿਵੇਂ ਸਾਡੀ ਇੰਡੀਆ ਦੀ ਇੱਕੋ ਹੀ ਸੈਂਟਰ ਸਰਕਾਰ ਆ, ਹੈ ਨਾ। ਜਿਹੜਾ ਇਲਾਕਾ ਅਤੇ ਜਨਸੰਖਿਆ ਕਿਸੇ ਰਾਜ ਨਾਲ ਜੁੜਿਆ ਹੋਇਆ, ਉਹ ਕਿਸੇ ਦੂਜੇ ਰਾਜ ਦਾ ਭਾਗ ਨਹੀਂ ਹੋ ਸਕਦਾ। ਮੰਨ ਲਓ ਜਿਵੇਂ ਪੰਜਾਬ ਆ, ਪੰਜਾਬ ਕਿਸੇ ਇਹ ਨਹੀਂ ਹੈ ਕਿ ਪਾਕਿਸਤਾਨ ਵਿੱਚ ਰਲ ਜੇ ਜਾਂ ਅਫਗਾਨਿਸਤਾਨ ਵਿੱਚ ਰਲ ਜੇ, ਹੈ ਨਾ, ਉਹ ਭਾਗ ਨਹੀਂ ਹੋ ਸਕਦਾ। ਇੱਕ ਰਾਜ ਦੇ ਅੰਦਰ ਕੋਈ ਹੋਰ ਦੂਜਾ ਭਾਗ, ਭੂ ਭਾਗ ਲੋਕ ਨਹੀਂ ਹੁੰਦੇ ਜਿਸ ਉੱਤੇ ਕਿਸੇ ਦੂਜੇ ਰਾਜ ਦਾ ਕਬਜ਼ਾ ਹੋਵੇ। ਸਰਵਵਿਆਪਕਤਾ, ਇਸ ਦਾ ਅਰਥ ਹੈ ਕਿ ਰਾਜ ਦੇ ਖੇਤਰ ਵਿੱਚ ਰਹਿਣ ਵਾਲੇ ਸਾਰੇ ਲੋਕਾਂ ਦੇ ਸਮੂਹ ਦੇ ਸੱਤਾ ਦੇ ਅਧੀਨ ਆਉਂਦੇ ਆ, ਕੋਈ ਵੀ ਇਸ ਤੋਂ ਬਾਹਰ ਨਹੀਂ ਹੋ ਸਕਦਾ। ਜਿਵੇਂ ਇੰਡੀਆ, ਇੰਡੀਆ ਵਿੱਚ ਨਾਰਥ ਤੋਂ ਲੈ ਕੇ ਸਾਊਥ ਤੱਕ, ਈਸਟ ਤੋਂ ਲੈ ਕੇ ਵੈਸਟ ਤੱਕ ਸੈਂਟਰ ਦੀ ਸਰਕਾਰ ਦਾ ਹੁਕਮ ਚੱਲੇਗਾ। ਨਿਰੰਤਰਤਾ ਕੀ ਹੈ? ਸਰਕਾਰ ਦੀ ਕਿਸਮ ਭਾਵੇਂ ਰੋਜ਼ ਬਦਲਦੀ ਰਹੇ, ਪਰੰਤੂ ਇਸ ਦਾ ਪਰਿਵਰਤਨ ਦਾ ਰਾਜ ਦੀ ਹੋਂਦ 'ਤੇ ਕੋਈ ਅਸਰ ਨਹੀਂ ਪੈਂਦਾ। ਸਰਕਾਰ ਕਦੇ ਨਰਿੰਦਰ ਮੋਦੀ ਦੀ ਆ ਗਈ, ਕਦੇ ਯੂਪੀਏ ਦੀ ਸਰਕਾਰ ਆ ਗਈ, ਪਰ ਰਾਜ 'ਤੇ ਕੋਈ ਪਰਿਵਰਤਨ, ਚੇਂਜ ਵਗੈਰਾ ਨਹੀਂ ਹੁੰਦਾ। ਰਾਜਤੰਤਰ ਬਦਲ ਕੇ ਗਣਤੰਤਰ ਆ ਜਾਏ, ਇੱਕ ਪਾਰਟੀ ਸਰਕਾਰ ਬਦਲ ਕੇ ਦੂਜੀ ਪਾਰਟੀ ਦੀ ਆ ਜਾਵੇ, ਇਸ ਨਾਲ ਰਾਜ ਨੂੰ ਕੋਈ ਵੀ ਫਰਕ ਵਗੈਰਾ ਨਹੀਂ ਪੈਂਦਾ। ਸਥਿਰਤਾ ਇਹ ਆ ਕਿ ਸਥਿਰਤਾ ਅਰਥ ਹੈ ਕਿ ਰਾਜ ਸਥਾਈ ਤੌਰ 'ਤੇ ਬਣਿਆ ਰਹਿੰਦਾ ਹੈਗਾ ਵਾ। ਕਈ ਵਾਰ ਯੁੱਧ ਜਾਂ ਕਿਸੇ ਸੰਧੀ ਕਾਰਨ ਕਈ ਰਾਜ ਖਤਮ ਹੋ ਜਾਂਦੇ ਅਤੇ ਰਾਜ ਦਾ ਕੁਝ ਹਿੱਸਾ ਦੂਜੇ ਰਾਜ ਵਿੱਚ ਸ਼ਾਮਲ ਹੋ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਪ੍ਰਭੂਸੱਤਾ ਦਾ ਪਰਿਵਰਤਨ ਜ਼ਰੂਰ ਹੁੰਦਾ, ਪਰ ਰਾਜ ਉਸੇ ਤਰ੍ਹਾਂ ਹੀ ਰਹਿੰਦਾ ਹੈਗਾ ਵਾ। ਸਮਾਨਤਾ ਕੀ ਹੈ? ਸਮਾਨਤਾ ਤੋਂ ਭਾਵ ਕਿ ਅੰਤਰਰਾਸ਼ਟਰੀ ਕਾਨੂੰਨਾਂ ਦੀ ਨਜ਼ਰਾਂ ਵਿੱਚ ਸਾਰੇ ਰਾਜ ਇੱਕੋ ਜਿਹੇ ਆ, ਭਾਵੇਂ ਕੋਈ ਛੋਟਾ ਵਾ ਜਿਵੇਂ ਵੈਟੀਕਨ ਸਿਟੀ ਸੀ, ਠੀਕ ਆ, ਭਾਵੇਂ ਬਹੁਤ ਵੱਡਾ ਜਿਵੇਂ ਚਾਈਨਾ ਹੈ, ਭਾਵੇਂ ਵਿਕਸਿਤ ਹੈ ਭਾਵੇਂ ਅਵਿਕਸਿਤ ਹੈ, ਸਾਰੇ ਇੱਕੋ ਜਿਹੇ ਸਮਾਨ ਆ। ਅੰਤਰਰਾਸ਼ਟਰੀ ਸਮਾਨਤਾ। ਅੰਤਰਰਾਸ਼ਟਰੀ ਸਮਾਨਤਾ ਭਾਵ ਕਿ ਕਈ ਵਿਦਵਾਨਾਂ ਦਾ ਵਿਚਾਰ ਹੈ ਕਿ ਅੰਤਰਰਾਸ਼ਟਰੀ ਭਾਈਚਾਰੇ ਦੁਆਰਾ ਮਾਨਤਾ ਰਾਜ ਲਈ ਅਤੀ ਜ਼ਰੂਰੀ ਹੈ। ਅੰਤਰਰਾਸ਼ਟਰੀ ਮਾਨਤਾ ਪ੍ਰਾਪਤ ਕਰਨ ਪਿੱਛੋਂ ਹੀ ਰਾਜ ਅੰਤਰਰਾਸ਼ਟਰੀ ਭਾਈਚਾਰੇ ਜਾਂ ਅੰਤਰਰਾਸ਼ਟਰੀ ਸੰਗਠਨਾਂ ਦਾ ਮੈਂਬਰ ਬਣਦਾ ਹੈਗਾ ਵਾ। ਸਿੱਟਾ ਕੀ ਹੈ? ਉੱਪਰ ਅਸੀਂ ਰਾਜ ਦੀਆਂ ਕੁਝ ਹੋਰ ਵਿਸ਼ੇਸ਼ਤਾਵਾਂ ਦਾ ਅਧਿਐਨ ਕੀਤਾ, ਜਿਨ੍ਹਾਂ ਨੂੰ ਪੜ੍ਹਨ ਪਿੱਛੋਂ ਅਸੀਂ ਕਹਿ ਸਕਦੇ ਹਾਂ ਕਿ ਇਹ ਇੱਕ ਚੰਗੇ ਰਾਜ ਦੇ ਗੁਣਵੱਤਾ ਹੋ ਸਕਦੇ ਆ, ਪਰੰਤੂ ਇਹ ਰਾਜ ਦੇ ਜ਼ਰੂਰੀ ਤੱਤ ਨਹੀਂ ਹਨ, ਕਿਉਂਕਿ ਇਹਨਾਂ ਦੀ ਅਣਹੋਂਦ ਵਿੱਚ ਹੀ ਵੀ ਰਾਜ ਹੋ ਸਕਦਾ ਹੈ। ਰਾਜ ਲਈ ਜਨਸੰਖਿਆ, ਨਿਸ਼ਚਿਤ ਇਲਾਕਾ, ਸਰਕਾਰ ਤੇ ਪ੍ਰਭੂਸੱਤਾ ਹੋਣਾ ਜ਼ਰੂਰੀ ਹੈ। ਫਿਰ ਸਾਨੂੰ ਇੱਕ ਕੁਐਸਚਨ ਆ ਰਿਹਾ ਸੀ ਕਿ ਰਾਜ ਦਾ ਕਿਹੜਾ ਤੱਤ ਵੱਧ ਮਹੱਤਵਪੂਰਨ ਹੈ। ਜਿਵੇਂ ਕਿ ਸਾਨੂੰ ਪਤਾ ਹੈ, ਆਪਾਂ ਐਗਜ਼ਾਮ 'ਚ ਇਹ ਨਹੀਂ ਲਿਖਣਾ ਕਿ ਅਸੀਂ ਪੜ੍ਹ ਚੁੱਕੇ ਹਾਂ, ਆਪਾਂ ਲਿਖਣਾ ਜਿਵੇਂ ਕਿ ਸਾਨੂੰ ਪਤਾ ਹੈ ਕਿ ਰਾਜ ਦੇ ਨਿਰਮਾਣ ਲਈ ਚਾਰਾਂ ਤੱਤਾਂ ਦਾ ਹੋਣਾ ਜ਼ਰੂਰੀ ਹੈ। ਜੇਕਰ ਇੱਕ ਵੀ ਤੱਤ ਨਹੀਂ ਹੈਗਾ ਤਾਂ ਰਾਜ ਹੋਂਦ ਵਿੱਚ ਨਹੀਂ ਆ ਸਕਦਾ ਹੈਗਾ। ਤੋ ਇਸ ਤਰ੍ਹਾਂ ਇਹ ਚਾਰ ਤੱਤ ਹੀ ਆਪਣੀ ਆਪਣੀ ਥਾਂ 'ਤੇ ਮਹੱਤਵਪੂਰਨ ਹਨ। ਕਹਿਣਾ ਕਿ ਕੋਈ ਵਿਸ਼ੇਸ਼ ਤੱਤ ਦੂਜੇ ਦੇ ਮੁਕਾਬਲੇ ਵਿੱਚ ਵਧੇਰੇ ਮਹੱਤਤਾ ਰੱਖਦਾ, ਬਿਲਕੁਲ ਮੀਨਿੰਗਲੈਸ ਲੱਗਦਾ ਹੈਗਾ। ਜੇਕਰ ਜਨਸੰਖਿਆ ਨਹੀਂ ਹੋਏਗੀ ਤਾਂ ਰਾਜ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਜਨਸੰਖਿਆ ਨਿਸ਼ਚਿਤ ਇਲਾਕੇ 'ਤੇ ਵਸੀ ਨਹੀਂ ਹੈਗੀ ਤਾਂ ਉਹ ਟੱਪਰਵਾਸੀ ਕਹਿਲਾਏ ਜਾਣਗੇ। ਜੇਕਰ ਨਿਸ਼ਚਿਤ ਇਲਾਕੇ 'ਤੇ ਵਸੀ ਹੋਈ ਜਨਸੰਖਿਆ ਨੂੰ ਕੋਈ ਕੰਟਰੋਲ ਨਹੀਂ ਕਰਦਾ ਤਾਂ ਫਿਰ ਅਰਾਜਕਤਾ ਫੈਲ ਜਾਏਗੀ। ਵੰਸ ਇੱਕ ਤੋਂ ਬਾਅਦ ਇੱਕ ਇੰਪੋਰਟੈਂਟ ਦੱਸੀ ਹੈ ਨਾ, ਜਨਸੰਖਿਆ ਨਹੀਂ ਰਾਜ ਦੀ ਕਲਪਨਾ ਨਹੀਂ ਹੋ ਸਕਦੀ। ਜੇ ਨਿਸ਼ਚਿਤ ਇਲਾਕੇ 'ਤੇ ਨਹੀਂ ਵਸੇ ਤਾਂ ਉਹ it means ਟੱਪਰਵਾਸੀ ਆ, ਅਤੇ ਜੇਕਰ ਸਰਕਾਰ ਨਹੀਂ ਹੈਗੀ ਤਾਂ ਅਰਾਜਕਤਾ ਫੈਲ ਜਾਵੇਗੀ। ਠੀਕ ਆ। ਇਹਨਾਂ ਤੱਤਾਂ ਤੋਂ ਇਲਾਵਾ ਰਾਜ ਕੋਲ ਪ੍ਰਭੂਸੱਤਾ ਹੋਣਾ ਜ਼ਰੂਰੀ ਹੈ, ਕਿਉਂਕਿ ਰਾਜ ਦੇ ਇਹਨਾਂ ਤੱਤਾਂ ਨੂੰ ਤੱਤ ਹੀ ਇੱਕ ਨੂੰ ਬਾਕੀ ਸੰਘਾਂ ਤੋਂ ਵੱਖਰਾ ਕਰਦੇ ਹੈਗੇ ਆ। ਇਸ ਤਰ੍ਹਾਂ ਰਾਜ ਦੇ ਹੋਂਦ ਵਿੱਚ ਆਉਣ ਨਾਲ ਚਾਰ ਤੱਤ ਹੀ ਜ਼ਰੂਰੀ ਹੈ। ਕਈ ਵਿਦਵਾਨ ਤੇ ਪ੍ਰਭੂਸੱਤਾ ਨੂੰ ਰਾਜ ਦਾ ਸਭ ਤੋਂ ਮਹੱਤਵਪੂਰਨ ਤੱਤ ਮੰਨਦੇ ਆ, ਕਿਉਂਕਿ ਇੱਕ ਰਾਜ ਕੋਲ ਹੀ ਹੁੰਦੀ ਹੈ। ਪ੍ਰਭੂਸੱਤਾ ਹੀ ਰਾਜ ਨੂੰ ਬਾਕੀ ਸੰਗਠਨ ਨਾਲੋਂ ਵੱਖ ਕਰਦੀ ਹੈ। ਪ੍ਰਭੂਸੱਤਾ ਦੇ ਕਾਰਨ ਹੀ ਰਾਜ ਸਾਰਿਆਂ ਨੂੰ ਹੁਕਮ ਦਿੰਦਾ, ਪਰ ਆਪ ਕਿਸੇ ਦਾ ਹੁਕਮ ਨਹੀਂ ਮੰਨਦਾ। ਇਸ ਕਰਕੇ ਕਈ ਲੋਕ ਤੇ ਕਹਿੰਦੇ ਆ ਕਿ ਪ੍ਰਭੂਸੱਤਾ ਨੂੰ ਰਾਜ ਦੀ ਆਤਮਾ ਵੀ ਕਹਿ ਸਕਦੇ ਹਾਂ, ਕਿਉਂਕਿ ਜੇ ਪ੍ਰਭੂਸੱਤਾ ਖੁੱਸ ਗਈ, it means ਤੁਸੀਂ ਗੁਲਾਮ ਹੋ ਗਏ। ਠੀਕ ਹੈ, ਤੁਹਾਡਾ ਦੇਸ਼ ਗੁਲਾਮ ਹੋ ਗਿਆ ਅਤੇ ਇਹ ਫਿਰ ਜਿਹੜਾ ਹੈਗਾ ਰਾਜ ਵੀ ਖਤਮ ਹੋ ਜਾਵੇਗਾ। ਕੀ ਵਾਕਈ ਪ੍ਰਭੂਸੱਤਾ ਸਭ ਤੋਂ ਵੱਧ ਮਹੱਤਵਪੂਰਨ ਤੱਤ ਹੈ? ਜਿਵੇਂ ਕਿ ਸਾਨੂੰ ਪਤਾ ਹੈ ਕਿ ਰਾਜ ਦੇ ਸਾਰੇ ਤੱਤ ਆਪਣੀ ਮਹੱਤਵਪੂਰਨ ਹੈ ਅਤੇ ਕਿਸੇ ਵੀ ਇੱਕ ਤੱਤ ਦੀ ਅਣਹੋਂਦ ਵਿੱਚ ਰਾਜ ਵਿੱਚ ਨਹੀਂ ਆ ਸਕਦਾ। ਪਰ ਕੁਝ ਵਿਦਵਾਨਾਂ ਦਾ ਵਿਚਾਰ ਹੈ ਕਿ ਪ੍ਰਭੂਸੱਤਾ ਦਾ ਤੱਤ ਸਭ ਤੋਂ ਵੱਧ ਮਹੱਤਵਪੂਰਨ ਤੱਤ ਹੈ, ਕਿਉਂਕਿ ਇਹ ਤੱਤ ਕਿਸੇ ਹੋਰ ਸੰਗਠਨ ਜਾਂ ਸੰਸਥਾ ਕੋਲ ਨਹੀਂ ਹੁੰਦਾ। ਰਾਜ ਕੇਵਲ ਇਹ ਤੱਤ ਹੀ ਹੈ ਜਿਹੜਾ ਰਾਜ ਦੇ ਬਾਕੀ ਸੰਗਠਨ ਨੂੰ ਵੱਖ ਕਰਦਾ। ਰਾਜ ਕੋਲ ਪ੍ਰਭੂਸੱਤਾ ਹੋਣ ਕਰਕੇ ਹੀ ਰਾਜ ਬਾਕੀ ਸਾਰੇ ਸੰਗਠਨ ਨੂੰ ਹੁਕਮ ਦਿੰਦਾ ਹੈ, ਪਰ ਆਪ ਕਿਸੇ ਨੂੰ ਹੁਕਮ ਨਹੀਂ ਮੰਨਦਾ। ਕੀ ਲਿਖੇ ਰਾਜ ਹੈ? ਇਹ ਤੁਹਾਨੂੰ ਪਤਾ, ਪੰਜਾਬ, ਹਰਿਆਣਾ, ਨਿਊਯਾਰਕ, ਪੰਜਾਬ, ਹਰਿਆਣਾ ਤੇ ਇੰਡੀਆ ਦੇ ਹੀ ਇੱਕ ਪ੍ਰਾਂਤ ਵਾ। ਨਿਊਯਾਰਕ ਅਮੈਰੀਕਾ ਦਾ ਇੱਕ ਪ੍ਰਾਂਤ ਆ। ਸੰਯੁਕਤ ਰਾਸ਼ਟਰ ਜਿਹੜਾ ਹੈਗਾ ਵਾ, ਉਹ ਇੱਕ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਆ। ਹਾਂ, ਬੰਗਲਾਦੇਸ਼ ਜਿਹੜਾ ਹੈਗਾ ਰਾਜ ਵਾ। ਸਿੱਕਮ ਜਿਹੜਾ ਹੈਗਾ ਵਾ, ਉਹ ਕਦੇ ਵੀ ਪੂਰਾ ਰਾਜ ਵਗੈਰਾ ਨਹੀਂ ਸੀ। ਭੂਟਾਨ ਜਿਹੜਾ ਹੈਗਾ ਵਾ, ਉਹ ਸੁਤੰਤਰ ਰਾਜ ਹੈਗਾ। ਬ੍ਰਿਟਿਸ਼ ਨੌ ਜਨਸੰਖਿਆ ਉਹ ਇੰਗਲੈਂਡ ਦੇ ਅੰਦਰ ਆ। ਇਜ਼ਰਾਈਲ ਵੀ ਰਾਜ ਆ। ਸੰਘੀ ਇਕਾਈਆਂ ਵੀ ਜਿਹੜੀਆਂ ਹੈਗੀਆਂ ਵਾ, ਉਹ ਮਤਲਬ ਵੀ ਅਮੈਰੀਕਾ ਦੇ ਅੰਡਰ ਵਗੈਰਾ ਆਉਂਦੀਆਂ ਹੈਗੀਆਂ ਵਾ। ਰਾਸ਼ਟਰਮੰਡਲ ਜਿਹੜਾ ਹੈਗਾ ਇੱਕ ਸੰਗਠਨ ਵਗੈਰਾ ਹੈਗਾ ਵਾ। ਕੀ ਸੰਯੁਕਤ ਰਾਸ਼ਟਰ ਵਿਸ਼ਵ ਰਾਜ ਹੈ? ਨਹੀਂ, ਉਹ ਵੀ ਇੱਕ ਸੰਗਠਨ ਵਗੈਰਾ ਹੈਗਾ ਵਾ। ਠੀਕ ਹੈ। ਅੱਗੇ ਕੁਐਸਚਨ ਤੁਹਾਡਾ ਆ ਜਾਂਦਾ ਹੈਗਾ, ਰਾਜ ਅਤੇ ਸਮਾਜ ਵਿਚਕਾਰ ਕੀ ਅੰਤਰ ਹੈ? ਪਹਿਲਾਂ ਤੁਸੀਂ ਰਾਜ ਬਾਰੇ ਦੱਸਣਾ ਵਾ, ਫਿਰ ਤੁਸੀਂ ਸਮਾਜ ਬਾਰੇ ਗੱਲ ਕਰਨੀ ਹੈ ਕਿ ਸਮਾਜ ਕੀ ਹੁੰਦਾ ਹੈਗਾ ਵਾ। ਸਮਾਜ ਤੁਹਾਨੂੰ ਪਤਾ ਹੈ ਕਿ ਇੱਕ ਮੁੱਢਲੀ ਇਕਾਈ ਹੈ। ਪਰਿਵਾਰ ਤੋਂ ਹੀ ਸਮਾਜ, ਸਮਾਜ ਤੋਂ ਹੀ ਬਾਅਦ ਅੱਗੇ ਰਾਜ ਵਗੈਰਾ ਬਣਦਾ ਹੈ, ਜਿਹਦੇ ਵਿੱਚ ਸਾਰੀਆਂ ਗਤੀਵਿਧੀਆਂ ਹੁੰਦੀਆਂ ਹੈ। ਡੈਫੀਨੇਸ਼ਨ ਇੱਕ ਦੋ ਦੇ ਦਿਓ, ਠੀਕ ਆ, ਕਿ ਕਿਉਂ ਇਨਸਾਨ ਜਿਹੜਾ ਹੈਗਾ ਸਮਾਜ ਵਿੱਚ ਰਹਿੰਦਾ ਹੈਗਾ ਵਾ।
ਕਹਿਣ ਦਾ ਭਾਵ ਕਿ ਜੇਕਰ ਇਸ ਤਰ੍ਹਾਂ ਕੁਐਸਚਨ ਆਉਂਦਾ ਵਾ, ਤੁਸੀਂ ਰਾਜ ਬਾਰੇ ਮੀਨਿੰਗ ਦੱਸੋਗੇ, ਡੈਫੀਨੇਸ਼ਨ, ਸਮਾਜ ਬਾਰੇ ਮੀਨਿੰਗ ਦੱਸੋਗੇ, ਡੈਫੀਨੇਸ਼ਨ, ਫਿਰ ਜਿਹੜਾ ਹੈਗਾ ਕੁਐਸਚਨ ਅਟੈਂਪਟ ਕਰੋਗੇ। ਤੇ ਰਾਜ ਤੇ ਸਮਾਜ ਵਿਚਕਾਰ ਅੰਤਰ ਕੀ ਆ, ਥੋੜ੍ਹੀ ਸਟਾਰਟਿੰਗ ਕਰਕੇ ਫਿਰ ਉਸ ਦਾ ਦੱਸ ਦੇਣਾ ਸਮਾਜ ਰਾਜ ਤੋਂ ਪੁਰਾਣਾ ਹੈ। ਇਹ ਮੈਂ ਸਮਝਾ ਨਹੀਂ ਰਹੀ, ਜੇਕਰ ਤੁਹਾਨੂੰ ਲੱਗਦਾ ਹੈ ਕਿ ਸਮਝਾਵਾਂ, ਫਿਰ ਮੈਂ ਦੁਬਾਰਾ ਵੀਡੀਓ ਬਣਾ ਦਾਂਗੀ। ਬਸ ਇਹਦੇ ਪੁਆਇੰਟ ਹੀ ਡਿਸਕਸ ਕਰ ਰਹੀ ਹੈਗੀ ਹਾਂ, ਠੀਕ ਹੈ। ਸਮਾਜ ਤੁਹਾਨੂੰ ਪਤਾ ਪੁਰਾਣਾ ਹੈ, ਸਮਾਜ ਤੋਂ ਬਾਅਦ ਵਿੱਚ ਹੀ ਰਾਜ ਹੋਂਦ ਵਿੱਚ ਆਇਆ, ਜਦੋਂ ਲੋਕਾਂ 'ਚ ਰਾਜਨੀਤਿਕ ਚੇਤਨਤਾ ਆਈ। ਸਮਾਜ ਦਾ ਤੁਹਾਨੂੰ ਪਤਾ ਖੇਤਰ ਵਿਸ਼ਾਲ ਹੁੰਦਾ। ਮੰਨ ਲਓ ਜੇ ਪੰਜਾਬੀ ਹੈ, ਪੰਜਾਬੀ ਜਿੱਥੇ ਵੀ ਵਸੇ ਹੋਏ, ਕੈਨੇਡਾ, ਅਮਰੀਕਾ, ਠੀਕ ਹੈ, ਇੰਗਲੈਂਡ, ਜਿੱਥੇ ਵਸੇ ਹੋਏ, ਉਹ ਸਮਾਜ ਨੇ। ਬਟ ਰਾਜ ਇੱਕ ਇੰਡੀਆ ਹੈ, ਹੈ ਨਾ, ਇੰਡੀਆ ਹੈ ਜਾਂ ਅਮਰੀਕਾ ਹੈ, ਤੇ ਉਹਦੇ ਲਈ ਇੱਕ ਰਾਜਨੀਤਿਕ ਸੰਗਠਨ ਹੋਣਾ ਜ਼ਰੂਰੀ ਹੈਗਾ ਵਾ। ਫਿਰ ਰਾਜ ਲਈ ਨਿਸ਼ਚਿਤ ਇਲਾਕਾ ਜ਼ਰੂਰੀ ਆ, ਸਮਾਜ ਲਈ ਨਹੀਂ ਜ਼ਰੂਰੀ ਹੁੰਦਾ ਹੈਗਾ। ਰਾਜ ਕੋਲ ਪ੍ਰਭੂਸੱਤਾ ਹੈ, ਸਮਾਜ ਕੋਲ ਪ੍ਰਭੂਸੱਤਾ ਵਗੈਰਾ ਨਹੀਂ ਹੈਗੀ। ਫਿਰ ਰਾਜ ਲਈ ਸੰਗਠਨ ਜ਼ਰੂਰੀ ਹੈ, ਸਮਾਜ ਲਈ ਜ਼ਰੂਰੀ ਵਗੈਰਾ ਨਹੀਂ ਹੁੰਦਾ ਹੈਗਾ। ਰਾਜ ਮਨੁੱਖ ਦੇ ਬਾਹਰੀ ਕਾਰਜਾਂ ਨਾਲ ਸੰਬੰਧਿਤ ਹੁੰਦਾ, ਜਦਕਿ ਸਮਾਜ ਮਨੁੱਖ ਦੇ ਬਾਹਰੀ ਅਤੇ ਅੰਦਰੂਨੀ ਦੋਵਾਂ ਤਰ੍ਹਾਂ ਦਾ ਹੀ ਹੁੰਦਾ ਹੈ। ਆਪਾਂ ਜਿਹੜੇ ਰੀਤੀ ਰਿਵਾਜ ਮੰਨਦੇ ਹਾਂ ਜਾਂ ਮਤਲਬ ਵੀ ਮੋਰਲ ਵੈਲਿਊਜ਼ ਮੰਨਦੇ ਹਾਂ, ਉਹ ਕਾਹਦਾ ਕਰਕੇ? ਅੰਦਰੂਨੀ ਜਿਹੜੀਆਂ ਹੈਗੀਆਂ ਸਾਡੇ ਦਿਮਾਗ 'ਚ, ਸਾਡੇ ਇਹ ਚੀਜ਼ ਦੇ ਸੰਸਕਾਰ ਵਿੱਚ ਬਣੀਆਂ ਹੋਈਆਂ ਵਾ। ਰਾਜ ਐਕਚੁਅਲੀ ਸਮਾਜ ਦਾ ਹੀ ਇੱਕ ਭਾਗ ਹੈ। ਰਾਜ ਕੋਲ ਜਬਰੀ ਸ਼ਕਤੀ ਹੁੰਦੀ ਹੈ, ਸਮਾਜ ਕੋਲ ਸਿਰਫ ਪ੍ਰੇਰਨਾਮਈ ਸ਼ਕਤੀ ਹੁੰਦੀ ਹੈ। ਫਿਰ ਤੁਸੀਂ ਸਿੱਟਾ ਕੱਢਣਾ ਹੈ। ਇਸੇ ਤਰ੍ਹਾਂ ਹੀ ਕੁਐਸਚਨ ਆ ਸਕਦਾ ਕਿ ਰਾਜ ਤੇ ਸਰਕਾਰ ਵਿਚਕਾਰ ਕੀ ਅੰਤਰ ਹੈ। ਫਿਰ ਉਸੇ ਤਰ੍ਹਾਂ ਹੀ ਰਾਜ ਬਾਰੇ ਦੱਸਣਾ, ਸਰਕਾਰ ਬਾਰੇ ਦੱਸ ਦੇਣਾ ਹੈਗਾ ਵਾ, ਠੀਕ ਆ। Then after ਤੁਸੀਂ ਉਸ ਦਾ ਜਿਹੜਾ ਹੈਗਾ ਮੀਨਿੰਗ ਦੱਸੋਗੇ, ਫਿਰ ਅੰਤਰ ਦੱਸੋਗੇ। ਸਰਕਾਰ ਕੀ ਹੈ? ਰਾਜ ਦਾ ਇੱਕ ਤੱਤ ਹੈ। ਰਾਜ ਲਈ ਨਿਸ਼ਚਿਤ ਇਲਾਕਾ ਜ਼ਰੂਰੀ, ਸਰਕਾਰ ਲਈ ਨਹੀਂ। ਪੁਆਇੰਟ ਯਾਦ ਰੱਖ ਲਿਓ, ਐਕਸਪਲੇਨ ਤੁਸੀਂ ਆਪਣੇ ਆਪ ਕਰ ਸਕਦੇ ਹੋ। ਰਾਜ ਕੋਲ ਪ੍ਰਭੂਸੱਤਾ ਹੁੰਦੀ ਹੈ, ਸਰਕਾਰ ਕੋਲ ਨਹੀਂ। ਰਾਜ ਦੀ ਮੈਂਬਰੀ ਜ਼ਰੂਰੀ ਹੈ, ਸਰਕਾਰ ਦੀ ਜ਼ਰੂਰੀ ਨਹੀਂ ਹੈਗੀ। ਸਰਕਾਰ ਤੋਂ ਬਿਨਾਂ ਰਾਜ ਅਸੰਭਵ ਹੈ, ਜਦਕਿ ਰਾਜ ਤੋਂ ਬਿਨਾਂ ਸਰਕਾਰ ਸੰਭਵ ਹੈ। ਰਾਜ ਸਥਾਈ ਹੈ, ਜਦਕਿ ਸਰਕਾਰ ਅਸਥਾਈ। ਤੁਹਾਨੂੰ ਪਤਾ ਸਰਕਾਰਾਂ ਬਦਲਦੀਆਂ ਰਹਿੰਦੀਆਂ, ਕਦੇ ਯੂਪੀ ਦੀ ਸਰਕਾਰ ਆ ਗਈ, ਕਦੇ ਐਨਡੀਏ ਦੀ ਸਰਕਾਰ ਵਗੈਰਾ ਆ ਗਈ, ਠੀਕ ਹੈ। ਫਿਰ ਰਾਜ ਹਰ ਥਾਂ 'ਤੇ ਇੱਕੋ ਜਿਹਾ, ਤੁਹਾਨੂੰ ਪਤਾ ਉਹਦੇ ਲਈ ਚਾਰ ਤੱਤ ਹੋਣੇ ਜ਼ਰੂਰੀ ਆ। ਸਰਕਾਰਾਂ ਵੱਖਰੀਆਂ ਵੱਖਰੀਆਂ, ਆਪਾਂ ਪਿੱਛੇ ਪੜ੍ਹੇ ਸੀ ਕਿ ਕੋਈ ਸੰਘਾਤਮਕ ਹੋ ਸਕਦੀ ਆ, ਕੋਈ ਇਕਾਤਮਕ ਹੋ ਸਕਦੀ ਸਰਕਾਰ, ਠੀਕ ਹੈ, ਕੋਈ ਤਾਨਾਸ਼ਾਹੀ ਹੋ ਸਕਦੀ ਹੈਗੀ ਆ, ਕੋਈ ਸੰਸਦੀ ਸਰਕਾਰ ਹੋ ਸਕਦੀ ਆ। ਸਰਕਾਰ ਦੇ ਰੂਪ ਵੱਖਰੇ ਵੱਖਰੇ ਹੋ ਸਕਦੇ ਆ ਹਰੇਕ ਦੇਸ਼ ਵਿੱਚ। ਰਾਜ ਨਿਰੰਕਾਰ ਹੈ, ਸਰਕਾਰ ਸਾਕਾਰ ਹੈ। ਰਾਜ ਸਿਰਫ ਆਪਾਂ ਨੂੰ ਪਤਾ ਹੈ ਕਿ ਇੰਡੀਆ ਇੱਕ ਫੀਲਿੰਗਸ ਵਗੈਰਾ ਕਿ ਹਾਂ ਆਪਾਂ ਇੰਡੀਅਨ ਲੋਕ ਆ, ਇੰਡੀਆ 'ਚ ਰਹਿੰਦੇ ਹਾਂ। ਬਟ ਸਰਕਾਰ ਆਪਾਂ ਵੇਖ ਸਕਦੇ ਹਾਂ, ਨਰਿੰਦਰ ਮੋਦੀ ਦੀ ਆਪਾਂ ਸਰਕਾਰ ਵੇਖ ਸਕਦੇ ਹਾਂ, ਉਹ 'ਚ ਜਿਹੜੇ ਮੰਤਰੀ ਕੰਮ ਕਰਦੇ ਆ ਉਹਨਾਂ ਨੂੰ ਵੇਖ ਸਕਦੇ ਹਾਂ। ਇਸ ਮੇ ਸਰਕਾਰ ਸਰਕਾਰ ਹੈ। ਰਾਜ ਮਾਲਕ ਹੈ, ਸਰਕਾਰ ਸੇਵਕ ਹੈ, ਕਿਉਂਕਿ ਆਪਾਂ ਨੂੰ ਪਤਾ ਸਰਕਾਰ ਕਿਹੜੀ ਗੱਲੋਂ ਆਉਂਦੀ ਹੈ, ਰਾਜ ਦੀ ਇੱਛਾ ਨੂੰ ਲਾਗੂ ਕਰਨ ਵਾਸਤੇ। ਲੋਕ ਸਿਰਫ ਸਰਕਾਰ ਦਾ ਵਿਰੋਧ ਕਰ ਸਕਦੇ, ਰਾਜ ਦਾ ਨਹੀਂ। ਇਹ ਨਹੀਂ ਮੈਂ ਕਹਿ ਸਕਦੀ ਇੰਡੀਆ ਬੁਰਾ ਹੈ, ਜੇ ਉਹ ਹੈ ਨਾ, ਰਾਜ ਆਪਣੇ ਇੰਡੀਆ ਦੇ ਖਿਲਾਫ ਨਹੀਂ ਗੱਲ ਕਰ ਸਕਦੀ। ਹਾਂ, ਸਰਕਾਰ ਦੇ ਖਿਲਾਫ ਗੱਲ ਕਰ ਸਕਦੀ ਹੈਗੀ ਆ। ਰਾਜ ਵਿੱਚ ਸਮੁੱਚੀ ਵਸੋਂ ਸ਼ਾਮਲ ਹੁੰਦੀ ਆ, ਸਰਕਾਰ ਵਿੱਚ ਸਿਰਫ ਉਹੀ ਹੁੰਦੀ ਹੈ ਜਿਹੜੇ ਸਰਕਾਰੀ ਅਧਿਕਾਰੀ ਹੁੰਦੇ ਹੈਗੇ ਆ, ਠੀਕ ਆ, ਜੋ ਸਰਕਾਰ ਦੇ ਮੈਂਬਰ ਹੁੰਦੇ ਆ, ਨੀਤੀਆਂ ਬਣਾਉਂਦੇ ਆ, ਪਾਲਿਸੀਆਂ ਬਣਾਉਂਦੇ ਆ, ਠੀਕ ਆ, ਉਹੀ ਵਗੈਰਾ ਸਰਕਾਰੀ ਹੁੰਦੇ ਆ। ਤੇ ਬਟ ਰਾਜ ਵਿੱਚ ਸਾਰੇ ਹੀ ਮੈਂਬਰ ਸ਼ਾਮਲ ਹੁੰਦੇ, ਕਿਉਂਕਿ ਆਪਾਂ ਸਾਰੇ ਆਧਾਰ ਕਾਰਡ ਬਣਾਉਂਦੇ ਆ, ਵੋਟਰ ਕਾਰਡ ਬਣਾਉਂਦੇ ਹਾਂ, ਆਪਾਂ ਰਾਜ ਦੇ ਮੈਂਬਰ ਵਗੈਰਾ ਹੈਗੇ ਆ। ਤੇ ਸਿੱਟਾ ਲਿਖ ਦੇਣਾ ਹੈਗਾ ਵਾ। ਤਾਂ I hope ਇਹ ਹੋ ਗਿਆ ਚੈਪਟਰ ਤੁਹਾਡਾ ਕੰਪਲੀਟ। I hope ਤੁਹਾਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਹੋਵੇਗਾ, ਠੀਕ ਆ। ਤੇ ਫਿਰ ਵੀ ਕੋਈ ਕੰਸੈਪਟ ਨਹੀਂ ਕਲੀਅਰ ਹੈਗਾ, ਕੋਈ ਚੈਪਟਰ ਡਾਊਟ ਵਾ ਤੁਹਾਨੂੰ ਕਿਸੇ ਚੈਪਟਰ ਦਾ, ਤਾਂ ਤੁਸੀਂ ਪੁੱਛ ਸਕਦੇ ਹੋ। ਤੇ ਵੈਸੇ ਮੇਰੇ ਅਕੋਰਡਿੰਗ ਤਾਂ ਆਲਮੋਸਟ ਸਾਰੇ ਹੀ ਚੈਪਟਰਾਂ ਦੇ ਜਿਹੜੇ ਕਿ ਨੋਟਸ ਐਂਡ ਲੈਕਚਰ ਜਿਹੜੇ ਹੈਗੇ ਆ, ਉਹ ਮੈਂ ਸੈਂਡ ਕੀਤੇ ਹੋਏ ਆ। ਤੇ ਬੇਟਾ, ਪਲੇਲਿਸਟ ਜ਼ਰੂਰ ਚੈੱਕ ਕਰਿਆ ਕਰੋ, ਠੀਕ ਹੈ? ਜਦੋਂ ਤੁਸੀਂ ਪਹਿਲਾਂ ਤਾਂ ਚੈਨਲ ਸਬਸਕ੍ਰਾਈਬ ਕਰੋ, ਫਿਰ ਪਲੇਲਿਸਟ ਵਿੱਚ ਜਾ ਕੇ ਉੱਥੇ ਜਿਹੜੀ ਆ ਪਲੇਲਿਸਟ ਬਣੀ ਹੋਈ ਆ BA second ਸੈਮ, ਠੀਕ ਹੈ? ਇੱਕ ਇੰਗਲਿਸ਼ ਮੀਡੀਅਮ ਆ ਤੇ ਇੱਕ ਪੰਜਾਬੀ ਮੀਡੀਅਮ ਆ। ਤੇ ਧਿਆਨ ਨਾਲ ਜਾ ਕੇ ਅੱਗੇ ਸਕਰੋਲ ਕਰਕੇ ਤੁਸੀਂ ਪੰਜਾਬੀ ਮੀਡੀਅਮ ਵਾਲਾ ਜਿਹੜਾ ਹੈਗਾ ਚੈੱਕ ਕਰ ਸਕਦੇ ਹੈਗੇ ਹੋ। ਇੰਗਲਿਸ਼ ਮੀਡੀਅਮ 'ਚ ਸਾਰੀਆਂ ਇੰਗਲਿਸ਼ 'ਚ ਵੀਡੀਓ ਨੇ, ਸੌਰੀ, ਫਸਟ ਸੈਮ ਪਾਉਣਾ ਮੈਂ, ਫਸਟ ਸੈਮ, ਠੀਕ ਹੈ? ਫਸਟ ਸੈਮ ਹੋਏਗਾ। ਇੰਗਲਿਸ਼ ਵਿੱਚ ਇੰਗਲਿਸ਼ ਦੀਆਂ ਵੀਡੀਓ ਹੋਣਗੀਆਂ, ਬਟ ਜਿਹੜੇ ਤੁਸੀਂ ਦੂਜਾ ਜਿਹੜਾ ਲਿਖਿਆ ਹੋਏਗਾ, ਬੇਸ਼ੱਕ ਪੰਜਾਬੀ ਨਹੀਂ ਲਿਖਿਆ, ਬਟ ਉੱਥੇ BA first ਲਿਖਿਆ ਹੈ, ਤਾਂ ਉਹ ਸਾਰੀਆਂ ਪੰਜਾਬੀ 'ਚ ਹੀ ਵੀਡੀਓ ਪਾਈਆਂ ਹੋਈਆਂ ਵਾ। ਹੈਂਡ ਰਿਟਨ ਨੋਟਸ ਵਗੈਰਾ ਵੀ ਨੇ ਤੇ ਲੈਕਚਰ ਵੀ ਸਾਰੇ ਨੇ। ਫਿਰ ਵੀ ਕੋਈ ਟੌਪਿਕ ਰਹਿ ਗਿਆ ਹੋਵੇਗਾ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ। Thanks ਬੇਟਾ।